Channel Punjab, ਸ਼ਾਨ ਪੰਜਾਬ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Channel Punjab ਦੇ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ। ਮੈਂ ਹਾਂ ਜੀ ਤੁਹਾਡੇ ਨਾਲ ਸੁਖਵਿੰਦਰ ਸਿੰਘ ਗਰੇਵਾਲ ਤੇ ਮੁਲਾਕਾਤ ਅੱਜ ਤੁਹਾਡੀ ਕਰਵਾਉਣੀ ਆ ਇੱਕ ਹਰਮਨ ਪਿਆਰੇ ਫਨਕਾਰ ਦੇ ਨਾਲ, ਮਿੱਠੇ ਬੋਲਾਂ ਦੇ ਮਾਲਕ ਦੇ ਨਾਲ। ਜੀ ਹਾਂ, ਮੈਂ ਗੱਲ ਕਰ ਰਿਹਾ ਹਰਜੀਤ ਹਰਮਨ ਹੋਰਾਂ ਦੀ। ਹਰਮਨ ਭਾਜੀ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਵੀ ਸਭ ਤੋਂ ਪਹਿਲਾਂ Channel Punjab ਦੇ ਦਰਸ਼ਕਾਂ ਨੂੰ ਦੀ ਦੁਆ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਖੁਸ਼ ਰੱਖੇ।
ਜੀ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿਲਜਾਨੀ ਗੀਤ ਦੇ ਸੁਪਰ ਹਿੱਟ ਹੋਣ ਦੀਆਂ।
ਬਾਏ ਭਾਜੀ, ਹੁਣ ਆਪਣੀ ਗੱਲ ਅਕਸਰ ਚੱਲਦੀ ਹੈ ਕੈਸਟਾਂ ਤੋਂ।
ਹਾਂ
ਹੁਣ ਮੈਨੂੰ ਜਦੋਂ ਕੁਐਸਚਨ ਪੁੱਛਿਆ ਜਾਂਦਾ ਵੀ ਸਿੰਗਲ ਟਰੈਕ ਆ ਰਿਹਾ ਜਾਂ ਕੈਸਟ, ਇਹਦਾ ਜਵਾਬ ਦੇਣਾ ਵੀ ਔਖਾ ਹੋ ਜਾਂਦਾ ਕਈ ਵਾਰੀ।
<laughs> ਜੀ,
ਮੈਂ ਕਿਹਾ ਵੀ ਕੈਸਟਾਂ ਦਾ ਫਿਜ਼ੀਕਲ ਰੂਪ ਹੁਣ ਖਤਮ ਹੋ ਗਿਆ, ਸਿੱਧੇ ਚੈਨਲ ਦਾ ਜਿੰਨਾ ਵੀ ਹੈ ਨੈੱਟ ਦੇ ਉੱਤੇ ਹੀ ਹੈ। ਸੋ ਮੇਰੀ ਪੂਰੀ ਐਲਬਮ 24 ਕੈਰਟ, ਉਹਦੇ ਵਿੱਚੋਂ ਤੀਜਾ ਗੀਤ ਦਿਲ ਜਾਨੀ, ਜਿਸ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਪਹਿਲੇ ਗੀਤਾਂ ਦੀ ਤਰ੍ਹਾਂ, ਇਸ ਲਈ ਮੈਂ ਆਪਣੇ ਚਾਹਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ ਜੀ। ਨਾਲੇ ਚਾਹਣ ਵਾਲਿਆਂ ਨੂੰ ਵੱਖੋ ਵੱਖ ਟੇਸਟ ਮਿਲ ਰਹੇ ਨੇ। ਪਹਿਲਾਂ 24 ਕੈਰਟ ਮਿਲਿਆ, ਫਿਰ ਮਾਏ ਨੀ ਮਾਏ, ਤੇ ਹੁਣ ਦਿਲਜਾਨੀ ਇੱਕ ਸੈਡ Song।
ਬਿਲਕੁਲ ਜੀ, ਦਿਲ ਜਾਨੀ ਭਾਈ,
ਕਿਉਂਕਿ ਆਪਾਂ ਦੇਖ ਰਹੇ ਹਾਂ ਇੰਡਸਟਰੀ ਦੇ ਵਿੱਚ ਸੈਡ Song ਦੀ ਜਿਹੜੀ ਰੀਤ ਆ ਉਹ ਬਹੁਤ ਘਟਦੀ ਜਾ ਰਹੀ ਆ। ਕਿਉਂ ਪਤਾ ਨਹੀਂ, ਤਾਂ ਇਹ ਲੱਗਦਾ ਕਿ ਸੈਡ ਜਿਹੜਾ ਬੰਦਾ ਗਾਉਂਦਾ ਜੀ ਉਹਨੂੰ ਪ੍ਰੋਗਰਾਮ ਨਹੀਂ ਮਿਲਣੇ ਹੈਗੇ, ਜਾਂ ਪਤਾ ਨਹੀਂ ਕੀ ਦਿੱਕਤ ਆ, ਸੈਡ ਗੀਤ ਨਹੀਂ ਮਿਲ ਰਹੇ।
ਬਿਲਕੁਲ ਜੀ,
ਅੱਗੇ ਆਪਾਂ ਸੁਣਦੇ ਸੀਗੇ ਧਰਮਪ੍ਰੀਤ ਹੋਰਾਂ ਨੂੰ, ਦਵਿੰਦਰ ਕੋਹੀਨੂਰ, ਹੋਰ ਕਿੰਨੇ ਕਲਾਕਾਰ ਨੇ ਜਿਹੜੇ ਸੈਡ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਬੈਠੇ ਸੀ।
ਬਿਲਕੁਲ ਭਾਈ, ਤੁਹਾਡੀ ਗੱਲ ਬਿਲਕੁਲ ਸੱਚੀ ਹੈ। ਪ੍ਰੋਗਰਾਮ ਸਾਈਡ ਜਿਹੜਾ ਗਾਉਂਦਾ ਉਹਨੂੰ ਤਾਂ ਬਹੁਤ ਘੱਟ, ਪਰ ਹੁਣ ਥੋੜ੍ਹਾ ਜਿਹਾ ਚੇਂਜ ਹੋਇਆ, ਹੁਣ ਤੁਹਾਡਾ ਗਾਣਾ ਹਿੱਟ ਹੋਣਾ ਚਾਹੀਦਾ।
ਜੀ। ਬਿਲਕੁਲ।
ਅਤੇ ਕਿਉਂਕਿ ਬਾਬੇ ਨੇ ਪਤਾ ਨਹੀਂ ਕਿੱਥੋਂ ਗਾਇਕੀ, ਲੇਖਣੀ, ਇਹ ਮਿਊਜ਼ਿਕ ਬਣਾਇਆ, ਬੰਦੇ ਦੇ ਦਿਲ ਨੂੰ ਇੱਕ ਵੱਖਰੀ ਚੀਜ਼ ਦਿੱਤੀ ਸੁਣਨ ਵਾਸਤੇ, ਮਨੋਰੰਜਨ ਕਰਨ ਵਾਸਤੇ।
ਹੂੰ ਜੀ।
ਪਰ ਇਹਨਾਂ ਦਾ ਸੰਬੰਧ ਆਪਾਂ ਅਕਸਰ ਪੜ੍ਹਦੇ ਹਾਂ ਕਿ ਜਨਮ ਤੋਂ ਮੌਤ ਤੱਕ ਗੀਤਾਂ ਦਾ ਸੰਬੰਧ।
ਹੂੰ ਬਿਲਕੁਲ।
ਅਤੇ ਇਸ ਕਰਕੇ ਜਦੋਂ ਅਸੀਂ ਪਹਿਲਾਂ ਪੂਰੀ ਕੈਸਟ ਤਿਆਰ ਕਰਦੇ ਹੁੰਦੇ, ਉਹਦੇ ਵਿੱਚ ਇਹ ਖਿਆਲ ਰੱਖਿਆ ਜਾਂਦਾ ਕਿ ਅਸੀਂ ਸਾਰੇ, ਕਿਉਂਕਿ ਕੈਸਟ ਦਾ ਇੰਜੋਏ ਕਰਨਾ ਹੁੰਦਾ ਜਦੋਂ ਤੁਸੀਂ ਟੇਪ ਡੈਕ ਦੇ ਵਿੱਚ ਚਲਾ ਲਈ, ਉਹਦੇ ਵਿੱਚ ਜੇ ਸਾਰੇ ਬੀਟ ਚੱਲੀ ਗਏ, ਬੀਟ ਨਹੀਂ, ਅਗਲਾ ਕਹਿੰਦਾ ਵੀ ਇਹ ਤਾਂ ਸਾਰੇ ਨੱਚਣ ਵਾਲੇ।
ਹੂੰ ਜੀ। ਹੂੰ ਬਿਲਕੁਲ।
ਉਦੋਂ ਅਸੀਂ ਬੜਾ ਚੋਣ ਕਰਦੇ ਵੀ ਕੀ ਕਰੀਏ, ਵੀ ਇੱਕ ਸੈਡ Song ਚਾਹੀਦਾ ਗਾਣਾ ਬੰਦੇ ਨੂੰ ਚੰਗਾ ਲੱਗੇ।
ਹੂੰ ਜੀ।
ਕਈ ਵਾਰ ਵਾਪਰੀ ਹੈ ਕਿ ਰਿਸ਼ਤੇ ਦਿਲਾਂ ਦੇ ਨਾਤੇ ਟੁੱਟੇ ਹੁੰਦੇ ਨੇ ਕਿਸੇ ਨਾਲ।
ਹਾਂ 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 ਹਾਂ।
ਉਸ ਤੋਂ ਬਾਅਦ ਦੋ ਕੁ ਵਿਆਹਾਂ ਵਾਸਤੇ ਚਾਹੀਦੀ ਹੈ, ਡਾਂਸਿੰਗ Song ਹਿੱਟ ਹੋਣੇ ਚਾਹੀਦੇ ਹੈ।
ਹੂੰ
ਉਸ ਤੋਂ ਬਾਅਦ ਜੇ ਕੋਈ ਚੰਗਾ ਰਾਈਟਰ, ਜਿੱਤੇ ਮੇਰੇ ਪ੍ਰਗਟ ਹੋਰੀ ਲਿਖਦੇ ਨੇ, ਸਾਡਾ ਇੱਦਾਂ ਦਾ ਗਾਣਾ ਇੱਕ ਸੱਭਿਆਚਾਰਕ ਜਿਹਾ ਜ਼ਰੂਰ ਹੁੰਦਾ, ਜਿਹਦੇ ਵਿੱਚ ਹੁਣ ਤਾਂ ਮੇਰੇ ਕਹਿੰਦਾ ਆਉਣ ਵਾਲੀ ਜਨਰੇਸ਼ਨ ਨੂੰ ਨਹੀਂ ਪਤਾ ਲੱਗਣਾ ਕੀ ਚਾਦਰਾਂ ਹੁੰਦੀਆਂ ਨੇ, ਕੀ ਪੀਂਘਾਂ ਝੂਟਦੀਆਂ ਹੁੰਦੀਆਂ ਮੁਟਿਆਰਾਂ, ਅਤੇ ਕੀ ਚਰਖੇ ਹੁੰਦੇ ਨੇ, ਕੀ ਬਨੇਰੇ 'ਤੇ ਬੋਲਦੇ ਕਾਂ ਦੀ ਮਹੱਤਤਾ ਹੁੰਦੀ ਹੈ।
ਜੀ। <laughs> ਬਿਲਕੁਲ। ਇਸ ਗੱਲ ਤੇ ਖਾਸ ਕਰਕੇ ਆਉਣਾ ਕਿ ਤੁਹਾਡੇ ਗੀਤਾਂ ਦੇ ਵਿੱਚ ਚਰਖੇ, ਪੱਖੀਆਂ, ਹਨਾ, ਚਾਦਰ, ਇਹ ਗੱਲਾਂ ਹੁੰਦੀਆਂ, ਤੇ ਗੀਤਾਂ ਦੇ ਵਿੱਚ ਅੱਜ ਕੱਲ੍ਹ ਦੇ ਵਿੱਚ ਬੰਦੂਕਾਂ, ਗੰਡਾਸੇ, ਇਹ ਉਹ ਵੀ ਮੈਂ ਤੇਰੇ ਪਿੱਛੇ ਆਹ ਕਰਤਾ, ਤੇਰੇ ਪਿੱਛੇ ਆਹ ਕਰ ਦੂੰ।
ਹਾਂਜੀ ਬਿਲਕੁਲ ਭਾਜੀ, ਹਾਂਜੀ ਬਿਲਕੁਲ
ਮਤਲਬ ਹਰਜੀਤ ਹਰਮਨ ਸਮੇਂ ਦੇ ਵਿੱਚ ਅੱਜ ਕੱਲ੍ਹ ਲੋਕੀ ਉਹਨਾਂ ਨੂੰ ਚੱਕ ਰਹੇ ਨੇ, ਬੇਸ਼ੱਕ ਉਹ ਲੋਕ ਹਿੱਟ ਹੋ ਰਹੇ ਨੇ ਜਿਹੜੇ ਆਹ ਕੁਛ ਪਰੋਸ ਰਹੇ ਨੇ, ਪਰ ਹਰਜੀਤ ਹਰਮਨ ਜਿਹੜਾ ਆਪਣੇ ਸਹਿਜ ਸੁਭਾਅ ਦੇ ਵਿੱਚ, ਮਸਤ ਚਾਲ ਦੇ ਵਿੱਚ ਉਹੀ ਵਿਰਾਸਤੀ ਗੱਲਾਂ ਨੂੰ ਲੈ ਕੇ ਆ ਰਿਹਾ।
ਬਿਲਕੁਲ ਜੀ, ਜੀ ਜੀ ਜੀ,
ਇਹਦੇ ਵਿੱਚ ਵੱਡਾ ਹੱਥ ਪਰਗਟ ਸਿੰਘ ਹੋਰਾਂ ਦਾ ਵੀ ਹੈ।
ਬਹੁਤ ਵੱਡਾ।
ਅੱਪਾ ਜੀ, ਇੱਕ ਨਾ ਜਦੋਂ ਤੁਸੀਂ ਗਾਉਂਦੇ ਹੋ, ਤੁਹਾਨੂੰ ਸੁਣਨ ਵਾਲੇ ਨੇ ਜਿਹੜੇ ਦੇਖਣ ਵਾਲੇ ਨੇ, ਖਾਸ ਇੱਕ ਗੱਲ ਜ਼ਿਹਨ ਦੇ ਵਿੱਚ ਆਉਂਦੀ ਹੈ, ਦਿਮਾਗ 'ਚ ਆਉਂਦੀ ਹੈ ਕਿ ਇਹ ਬੰਦਾ ਗਾ ਰਿਹਾ ਯਾਰ। ਗਾਇਕੀ ਇੱਕ ਪਾਸੇ ਤਾਂ ਬੜਾ ਔਖਾ ਵਿਸ਼ਾ ਹੈ ਕਿਉਂਕਿ ਮਿਹਨਤ ਬੜੀ ਕਰਨੀ ਪੈਂਦੀ ਹੈ, ਪਰ ਤੁਹਾਡੇ ਚਿਹਰੇ ਤੇ ਜਿਹੜਾ ਇੱਕ ਹਾਸਾ ਹੁੰਦਾ, ਇੱਕ ਸਮਾਈਲ ਹੁੰਦੀ ਆ, ਤੇ ਜਦ ਜਿਵੇਂ ਤੁਸੀਂ ਗਾਉਂਦੇ ਹੋ, ਤੁਹਾਡਾ ਜਿਹੜਾ ਲਹਿਜ਼ਾ, ਬੰਦੇ ਨੂੰ ਲੱਗਦਾ ਕਿ ਯਾਰ ਇਹ ਬੰਦੇ ਦਾ ਜ਼ੋਰ ਨਹੀਂ ਲੱਗ ਰਿਹਾ, ਕਿੰਨਾ ਮਸਤ ਹੋ ਕੇ ਗਾ ਰਿਹਾ।
ਬਿਲਕੁਲ ਭਾਜੀ, ਇਹ ਸਕੇਲ ਦਾ ਹੁੰਦਾ ਚੱਕਰ।
ਹਾਂ
ਕਈ ਇੱਕ ਪਹਿਲੇ ਤੋਂ ਹੀ ਜਿੱਦਾਂ ਗਾਉਂਦੇ ਆ ਨੀਵੇਂ ਸਕੇਲ ਤੋਂ, ਉਹਨਾਂ ਦਾ ਐ ਲੱਗਦਾ ਵੀ ਬਹੁਤ ਜ਼ੋਰ ਨਾਲ ਗਾ ਰਹੇ ਨੇ।
ਜੀ। ਹੂੰ
ਕਿਸੇ ਦੀ ਪਿੱਚ ਬਹੁਤ ਉੱਚੀ ਹੁੰਦੀ ਆ, ਜਿਵੇਂ ਮੇਰਾ 2 ਜਾਂ 2.5 ਉੱਪਰ ਚਲਿਆ ਜਾਂਦਾ ਥੋੜ੍ਹਾ ਸਕੇਲ, ਅਤੇ ਮੈਨੂੰ ਉੱਥੇ ਗਾਉਣਾ ਪੈਂਦਾ।
ਜੀ।
ਹਾਲਾਂਕਿ ਉਹ ਮੁਕਾਬਲਾ ਮੇਰੇ ਨਾਲ ਇੱਕ ਪਹਿਲੇ ਵਾਲਾ ਵੀ ਉਨਾ ਹੀ ਕਰਦਾ, ਅਤੇ ਉਹ ਆਵਾਜ਼ ਦੀ ਕੁਆਲਿਟੀ ਹੈ ਬਰੀਕ ਹੁੰਦੀ ਹੈ ਥੋੜ੍ਹੀ ਜਿਹੀ, ਉੱਚੀ ਪਿੱਚ 'ਤੇ ਚੰਗੀ ਲੱਗਦੀ ਹੈ ਉਹ।
ਹੂੰ ਜੀ।
ਅਤੇ ਉੱਦਾਂ ਮੈਂ ਥੋੜ੍ਹਾ ਜਿਹਾ ਉੱਚੀ ਪਿੱਚ 'ਤੇ ਸੌਖਾ ਹੀ ਗਾ ਲੈਂਦਾ, ਮਤਲਬ mitran da naa chalda ਇੱਦਾਂ, ਉਹ ਸ਼ਾਇਦ ਇਸ ਕਰਕੇ ਤੁਹਾਨੂੰ ਲੱਗਦਾ ਹੋਊਗਾ।
ਹੂੰ mitran ਨਾਲ ਚੱਲਦਾ ਬਿਲਕੁਲ।
ਹਾਂਜੀ
ਤੇ ਇਸ ਗੀਤ ਦੇ ਆਪਾਂ ਨੇ ਸੁਣਨਾ ਵੀ ਇਹਦੇ ਬੋਲ ਜਿਹੜੇ ਨੇ, ਕਿਉਂਕਿ ਇਸ ਗੀਤ ਨੇ ਤੁਹਾਨੂੰ ਉੱਪਰ ਚੱਕਿਆ।
ਜੀ ਭਾਜੀ, ਜੀ ਭਾਜੀ।
ਤੁਸੀਂ ਮਿਹਨਤ ਕੀਤੀ ਆ, ਕੋਈ ਸ਼ੱਕ ਨਹੀਂ, ਪਰ ਇੱਕ ਕਹਿੰਦੇ ਪਹਿਚਾਣ ਬਣਾਉਣ ਦਾ ਜ਼ਰੀਆ ਬਣਦਾ ਹੁੰਦਾ। ਇਹ ਗੀਤ ਜਿਹੜਾ ਇਹ ਜ਼ਰੀਆ ਬਣਿਆ ਹਰਜੀਤ ਹਰਮਨ ਨੂੰ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਪਹੁੰਚਾਉਣ ਦਾ। ਸੋ ਮੈਂ ਕਹਿੰਦਾ ਮਾਹੌਲ ਜਿਹੜਾ ਬਣਾਏ ਲਈਏ ਫਿਰ ਹੁਣ ਇਸ ਗੀਤ ਵਾਲਾ।
ਸਭ ਤੋਂ ਪਹਿਲਾ ਗਾਣਾ ਕੈਸਟਾਂ ਆਈਆਂ ਮੇਰੀਆਂ, ਜਿਹਦੇ ਨਾਲ ਮੇਰੀ ਪਹਿਚਾਣ ਬਣੀ ਕਿ ਹਰਮਨ ਜੇ ਕਿ ਦੱਸਣਾ ਪੈ ਜੇ, ਮੈਂ ਕਹਿੰਦਾ ਕਿ ਮੈਂ ਜੀ ਉਹ ਹਾਂ ਜਿਹਨੇ ਗਾਇਆ ਸੀ ਗਾਣਾ mitran da naa chalda, ਮੇਰੇ ਗੀਤ ਤੁਹਾਡੇ ਉਹ।
ਜੀ। ਹਾਂ
ਯਾਰ ਯਾਰਾਂ ਦੀ ਕਿਤੇ ਅਜਮਾ ਲਈ ਨੀ mitran da naa chalda, ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ mitran da naa chalda। ਸਦਰ ਬਾਜ਼ਾਰ ਵਾਲੇ ਜਿੰਨੇ ਨੇ ਬਜਾਜ ਨੀ, ਜੱਟ ਦੀ ਐ ਉਹਨਾਂ ਨਾਲ ਪੈਸੇ ਵਾਲੀ ਸਾਂਝ ਨੀ।
ਹਾਂ,
ਜਿੱਥੋਂ ਮਰਜ਼ੀ ਸੂਟ ਬਣਵਾ ਲਈ ਨੀ mitran da naa chalda, ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ mitran ਦਾ ਨਾਂ ਚੱਲਦਾ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਗੱਲ ਇਹ ਆ ਜਾਂਦੀ ਆ ਕਿ ਆਪਾਂ ਨੇ ਆਪਣੇ ਆਪ ਨੂੰ ਕਿੱਦਾਂ ਪੇਸ਼ ਕਰਨਾ, ਕਿਉਂਕਿ ਕਲਾਕਾਰ ਬਹੁਤ ਨੇ ਇੰਡਸਟਰੀ ਦੇ ਵਿੱਚ, ਹੁਣ ਤਾਂ ਕਹਿ ਲਓ ਵੀ ਪਤਾ ਹੀ ਨਹੀਂ, ਆਪਾਂ ਨਾਂ ਵੀ ਨਹੀਂ ਯਾਦ ਰੱਖ ਸਕਦੇ ਕਿ ਆਪਾਂ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਚੱਲਣਾ, ਆਪਾਂ ਇਹ ਦੇਖਣਾ ਕਿ ਆਪਾਂ ਰਾਤੋਂ ਰਾਤ ਸਟਾਰ ਕਿਵੇਂ ਬਣ ਜਾਂਗੇ, ਕਿਵੇਂ ਅਸੀਂ ਪੈਸਾ ਕਮਾਉਣਾ, ਜਾਂ ਆਪਾਂ ਨੇ ਇਹ ਵੀ ਨਾਲ ਦੇਖਣਾ ਕਿ ਅਸੀਂ ਆਪਣੀ ਜਿਹੜੀ ਬੋਲੀ ਆ, ਆਪਣੇ ਸਾਹਿਤ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ।
ਜੀ ਬਾਈ,
ਕਿਉਂਕਿ ਤੁਹਾਡੇ ਗੀਤਾਂ ਦੇ ਵਿੱਚ ਅਕਸਰ ਉਹ ਸ਼ਬਦ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਤੇ ਉਹ ਸ਼ਬਦ ਤੇ ਉਹ ਸੁਨੇਹੇ ਲੋਕਾਂ ਦੇ ਨਾਲ ਜੁੜੇ ਹੋਏ, ਆਮ ਪੰਜਾਬ ਦੇ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਤੇ ਇਹਦੇ ਪਿੱਛੇ ਪਰਗਟ ਸਿੰਘ ਹੋਰਾਂ ਦੀ ਲਿਖਤ ਵੀ ਹੈ।
ਜੀ ਬਾਈ, ਹਾਂਜੀ,
ਤੇ ਪਰਗਟ ਸਿੰਘ ਹੋਰਾਂ ਦੇ ਨਾਲ ਕਿੱਦਾਂ ਤੁਹਾਡਾ ਜਿਹੜਾ ਵਾਸਤਾ ਪਿਆ, ਤੇ ਮੁੜ ਕੇ ਕਹਿੰਦੇ ਵੀ ਇਹ ਯਾਰੀ ਜਿਹੜੀ ਆ ਗੂੜੀ ਹੁੰਦੀ ਗਈ, ਮੁੜ ਕੇ ਨਹੀਂ ਟੁੱਟੀ?
ਗੂੜੀ ਹੁੰਦੀ ਗਈ ਬਾਈ। ਬਿਲਕੁਲ ਜੀ, ਮੈਂ 1999 ਦੇ ਵਿੱਚ ਡੀ ਫਾਰਮੇਸੀ ਕਰਨ ਦੇ ਲਈ ਪਹੁੰਚਿਆ ਅਕਾਲ ਡਿਗਰੀ ਕਾਲਜ ਮਸਤੂਆਣਾ।
ਹੂੰ
ਉੱਥੇ ਗਾਉਣ ਦਾ ਮੈਨੂੰ ਸ਼ੌਕ, ਮੈਂ ਇਹ ਵੀ ਨਾਲ ਨਾਲ ਪੜ੍ਹਾਈ ਦੇ ਬੰਦਾ ਵੀ ਲੱਭਦਾ ਹੁੰਦਾ ਸੀ ਵੀ ਕਿਤੇ ਲੰਘੇ। ਮੈਨੂੰ ਪਤਾ, ਮੈਨੂੰ ਮੇਰੇ ਮਿਊਜ਼ਿਕ ਜਿਨ੍ਹਾਂ ਨੇ ਮੇਰੀ ਪਹਿਲੀ ਟੇਪ ਦਾ ਦਿੱਤਾ, ਅਲੀ ਅਕਬਰ ਜੀ ਨੇ, ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਿਊਜ਼ਿਕ ਦੀਆਂ ਸੇਵਾਵਾਂ ਨਿਭਾ ਰਹੇ ਨੇ ਅਲੀ ਅਕਬਰ ਜੀ।
<laughs> ਹਾਂਜੀ। ਹੂੰ
ਮੈਂ ਕਿਹਾ ਉਸਤਾਦ ਜੀ ਵੀ ਮੈਨੂੰ ਉਹਨਾਂ ਦੇ ਨਾਲ ਹੀ ਰਹਿੰਦਾ ਮੈਂ। ਉਹ ਕਹਿੰਦੇ ਵੀ ਬੰਦਾ ਲੱਭ ਕੇ, ਹੁਣ ਪਰਗਟ ਸਿੰਘ ਹੋਰੀ ਇਹਨਾਂ ਦੀ ਆਪਣੀ ਰਿਕਾਰਡਿੰਗ ਕੰਪਨੀ ਹੁੰਦੀ ਮਿਲਾਪ ਰਿਕਾਰਡਿੰਗ ਕੰਪਨੀ ਦੇ ਵਿੱਚ ਕਾਫੀ ਹਿੱਟ ਗੀਤ ਆਏ।
ਜੀ।
ਵੀ ਤੈਨੂੰ ਬੰਦੇ ਮਿਲਾਉਣਾ ਮੈਂ।
ਹੂੰ।
ਇਹਨਾਂ ਨੇ ਮੇਰੀ ਆਵਾਜ਼ ਸੁਣੀ ਕਿ ਤੇਰਾ ਗਾਣਾ ਕਰਾਵਾਂਗੇ। ਮੈਨੂੰ ਬੜਾ ਚਾਅ ਵੀ ਹੁਣ ਮੇਰਾ ਵੀ ਕਿਸੇ ਮੈਨੂੰ ਇੱਕ ਪਲੇਟਫਾਰਮ ਮਿਲ ਗਿਆ, ਕੰਪਨੀ ਦੇ ਵਿੱਚ ਗਾਣਾ ਆਊਗਾ।
ਜੀ।
ਅਤੇ ਮੈਂ ਉਦੋਂ ਪ੍ਰਗਟ ਹੋਰੀ ਪ੍ਰੈਸ ਰਿਪੋਰਟਰ ਹੁੰਦੇ ਸੀ, ਇਹਨਾਂ ਨੇ ਗਾਣੇ ਲਿਖਣੇ। ਸਬੱਬ ਨਾਲ 99 ਦੇ ਵਿੱਚ ਉਹ ਕੈਸਟ ਦਾ ਇੱਕ ਮਾਸਟਰ ਤਿਆਰ ਕੀਤਾ ਸੀ।
ਹੂੰ।
ਉਹ ਜਦੋਂ ਅਸੀਂ HMV ਨੂੰ ਸੁਣਾਇਆ ਤਾਂ ਉਹਨਾਂ ਨੇ ਸਿਲੈਕਟ ਕਰ ਲਿਆ। ਮੇਰੇ ਲਈ ਖੁਸ਼ੀ ਇਹ ਨਹੀਂ ਸੀ ਕਿ ਮੈਂ ਬਹੁਤ ਵਧੀਆ ਗਾਇਆ ਜਾਂ ਮੈਂ ਕੋਈ ਗਾਣੇ ਗਾਏ, ਕੀ ਗਾਇਆ ਕੁਛ ਨਹੀਂ ਪਤਾ, ਪਰ ਮੈਨੂੰ ਚਾਅ, ਮੈਂ ਪੋਸਟਰ ਚੱਕਿਆ ਹੋਇਆ, ਕਿਉਂਕਿ ਕੁੱਤੇ ਵਾਲੀ ਕੰਪਨੀ ਕਹਿੰਦੇ ਸੀ ਮਾਸਟਰ ਵੋਇਸ ਨੂੰ। ਪੁਰਾਣੇ ਜਿੰਨੇ ਵੀ ਰਿਕਾਰਡ ਹੋਏ ਆਰਟਿਸਟ ਉਸ ਦੇ ਵਿੱਚ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੀ ਇਹ ਜਿਹੜੀ ਮਿਊਜ਼ਿਕ ਕੰਪਨੀ ਰਹੀ HMV।
ਅੱਛਾ। ਹੂੰ। ਜੀ।
ਅਤੇ ਮੈਨੂੰ ਇਹ ਸੀ ਕਿ ਐਡੀ ਕੰਪਨੀ ਦੇ ਵਿੱਚ ਮੈਨੂੰ ਬ੍ਰੇਕ ਮਿਲੀ।
ਜੀ ਬਿਲਕੁਲ।
ਮੇਰੀ ਪਹਿਲੀ ਐਲਬਮ ਕੁੜੀ ਚਿਰਾਂ ਤੋਂ ਵਿਛੜੀ ਉਸ ਕੰਪਨੀ ਦੇ ਵਿੱਚ ਰਿਲੀਜ਼ ਹੋਈ। ਮੈਂ ਅਤੇ ਪ੍ਰਗਟ ਦੇ ਗੀਤ ਲਿਖੇ ਹੋਏ ਅਤੇ ਫਿਰ ਉੱਥੋਂ ਸਾਡਾ ਇਹ ਸਫ਼ਰ ਸ਼ੁਰੂ, ਪ੍ਰਗਟ ਦੇ ਨਾਲ ਮੇਲਣੀ ਦਾ ਸਫ਼ਰ ਸ਼ੁਰੂ ਹੋਇਆ, ਜੋ ਹੁਣ ਤੱਕ ਇੱਕ ਗੀਤਕਾਰ ਅਤੇ ਗਾਇਕ ਨਾ ਬਣ ਕੇ ਉਹ ਅਸੀਂ ਵਿੱਚੋਂ ਕੱਢ ਦਿੰਦੇ ਹਾਂ।
ਹੂੰ। ਬਿਲਕੁਲ।
ਹੁਣ ਰਿਸ਼ਤੇ ਦਾ ਭਰਾਵਾਂ ਵਾਲਾ ਸਾਡਾ ਜ਼ਿਆਦਾ ਆਪਸ ਵਿੱਚ।
ਹੂੰ। ਤੇ ਨਾਲੇ ਜੇ ਆਪਾਂ ਸਮੇਂ ਨੂੰ ਦੇਖੀਏ ਤਾਂ ਸਮਾਂ ਇਹੋ ਜਿਹਾ ਆ ਗਿਆ ਕਿ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਜੋ ਕੰਮ ਕੀਤਾ, ਅੱਜ ਕੱਲ੍ਹ ਇਹ ਰਿਵਾਜ ਆ ਵੀ ਜਿਹੜੇ ਰਾਈਟਰ ਦੇ ਗੀਤ ਕਹਿੰਦੇ ਵੀ ਲੋਕ ਵੱਧ ਪਸੰਦ ਕਰ ਰਹੇ ਨੇ, ਸਿੰਗਰ ਉਹਦੇ ਕੋਲ ਅਪਰੋਚ ਕਰਦਾ ਕਿ ਇੱਕ ਗੀਤ ਯਾਰ ਮੈਨੂੰ ਵੀ ਦੇ, ਤੇਰੇ ਗੀਤ ਜਿਹੜੇ ਨੇ ਉਹ ਵੱਜ ਰਹੇ ਨੇ, ਲੋਕੀ ਅੱਜ ਦੇ ਸਮੇਂ 'ਚ ਪਸੰਦ ਕਰ ਰਹੇ, ਭਾਵੇਂ ਸਾਲ ਚੱਲਣ ਭਾਵੇਂ 1.5 ਸਾਲ ਚੱਲਣ, ਪਰ ਤੁਸੀਂ ਜਦੋਂ ਆਉਣਾ ਤਾਂ ਪਰਗਟ ਸਿੰਘ ਦਾ ਲਿਖਿਆ ਗੀਤ ਲੈ ਕੇ ਆਉਣਾ, ਤੇ ਉਹ ਗੀਤ ਜਿਹੜਾ ਉਹਦਾ ਵੱਖਰਾ ਹੀ ਟੇਸਟ ਵੀ ਜਿਹੜਾ ਤਾਂ ਹੀ ਵੱਖਰਾ ਹੁੰਦਾ, ਕਿਉਂਕਿ ਇੱਕ ਜੇ ਆਪਾਂ ਕਮਰਸ਼ੀਅਲੀ ਲਿਖਣ ਲੱਗ ਜਾਈਏ ਮੈਨੂੰ ਲੱਗਦਾ ਜਾਂ ਗਾਉਣ ਲੱਗ ਜਾਈਏ, ਫਿਰ ਤਾਂ ਜੋ ਮਿਲਦਾ ਚੱਕ ਲਓ ਜੀ, ਰੱਖ ਲਓ ਜੀ, ਗਾ ਦਿਓ ਜੀ।
ਜੀ ਬਾਈ, ਜੀ ਬਾਈ, ਜੀ ਭਾਜੀ। ਨਹੀਂ ਸਰ, ਜੀ
ਤੇ
ਕਮਾਲ ਦਾ ਕੁਐਸਚਨ ਗਰੇਵਾਲ ਸਾਹਿਬ, ਪਹਿਲੀ ਵਾਰ ਪੁੱਛਿਆ ਤੁਸੀਂ, ਕਿਸੇ ਨੇ ਪੁੱਛਿਆ ਨਹੀਂ ਇਹ।
ਜੀ।
ਹਰ ਬੰਦਾ ਜਦੋਂ ਚੜ੍ਹਦੇ ਸੂਰਜ ਨੂੰ ਸਲਾਮ ਕਰਦਾ, ਕਿਤੇ ਵੀ ਹੋਵੇ ਜ਼ਿੰਦਗੀ ਦੇ ਵਿੱਚ ਇਹ ਬਣਿਆ ਕੋਈ।
ਹੂੰ।
ਮੈਂ ਸ਼ੁਰੂ ਤੋਂ ਜਦੋਂ ਗਾਉਣਾ ਸ਼ੁਰੂ ਕੀਤਾ ਉਦੋਂ ਤੋਂ ਦੇਖਦਾ ਆ ਫਲਾਣੀ ਇੱਕ CMC recording company ਆਈ, ਹਰ ਟੇਪ ਹਿੱਟ।
ਜੀ। ਹੂੰ ਹੂੰ।
ਉਹ ਮੈਨੂੰ ਬੰਦੇ ਬਈ ਜੇ ਕਿਤੇ ਬ੍ਰੇਕ ਮਿਲਦੀ ਆ ਤਾਂ ਇਹ ਚੱਲੋ।
ਜੀ।
ਫਿਰ ਦੌਰ ਬਦਲਿਆ, ਹੋਰ ਬਹੁਤ ਕੰਪਨੀਆਂ ਆਈਆਂ ਗਈਆਂ, ਆਈਆਂ ਗਈਆਂ।
ਹੂੰ।
ਭਾਜੀ ਇਹ ਹੈ, ਪਰ ਤੁਹਾਡਾ ਚੰਗਾਪਣ ਚੱਲਣਾ, ਤੁਹਾਡਾ ਅੱਛਾਈਆਂ ਚੱਲਣੀਆਂ, ਤੁਹਾਡੇ ਆਹੀ ਗੀਤ ਉਹੀ ਨੇ, ਮਿਊਜ਼ਿਕ ਬਣਦਾ ਜਾਂਦਾ, ਹਰ ਮਿਊਜ਼ਿਕ ਡਾਇਰੈਕਟਰ ਉਹ ਉੱਦਾਂ ਦਾ ਬਣ ਜਾਂਦਾ।
ਜੀ। ਹੂੰ।
ਨਵੀਆਂ ਨਵੀਆਂ ਤਕਨੀਕਾਂ, ਜਿਵੇਂ ਹੁਣ ਆਪਣੇ ਕੈਮਰੇ ਨਵੇਂ ਆ ਗਏ, ਸਾਰਾ ਸੈਟਅਪ ਸਾਰਾ ਨਵਾਂ ਆਇਆ ਅਤੇ ਉਹਨੂੰ ਆਪਾਂ ਵਰਤੋਂ 'ਚ ਲਿਆਉਂਦੇ ਹਾਂ ਅਤੇ ਉੱਦਾਂ ਹੀ ਸੰਗੀਤ ਹੈ।
ਬਿਲਕੁਲ। ਜੀ।
ਅਤੇ ਮੈਨੂੰ ਬੜੀ ਮਾਣ ਦੀ ਗੱਲ ਹੈ ਕਿ ਮੈਂ ਬਹੁਤ ਘੱਟ ਗੀਤ ਗਾਏ।
ਹਾਂਜੀ।
ਪ੍ਰਗਟ ਉਹਨਾਂ ਨਾਲ ਮੇਰੀਆਂ 8-10 ਟੇਪਾਂ ਹੋਈਆਂ, ਦੋ ਡਿਵੋਸ਼ਨਲ। ਮੈਨੂੰ ਅੱਜ ਵੀ ਪਿਆਰ ਮੇਰੇ ਚਾਹਣ ਵਾਲੇ ਦੀ ਇੱਕ ਵੱਖਰੀ ਕੈਟਾਗਰੀ ਆ, ਅਤੇ ਜਿਹੜੀ 'ਤੇ ਮੈਨੂੰ ਆਪਣੇ 'ਤੇ ਵੀ ਮਾਣ ਹੁੰਦਾ ਕਿ ਮੈਂ ਬੜਾ ਇਹੋ ਜਿਹੀ ਕੋਈ ਅੱਜ ਤੱਕ ਜੀ TV channel ਜਿੱਥੇ ਵੀ ਇੰਟਰਵਿਊ ਦਿੰਦਾ ਕਿ ਮੈਨੂੰ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਿਆ ਕਿ ਤੂੰ ਇਹ ਕੀਤਾ।
ਹੂੰ। ਬਿਲਕੁਲ। ਜੀ।
ਅਤੇ ਮੈਨੂੰ ਲੱਗਦਾ ਪਰਮਾਤਮਾ ਅੱਗੇ ਅਰਦਾਸ ਕਿ ਇੱਦਾਂ ਹੀ ਲੈ ਕੇ ਚੱਲੇ, ਚਾਹੇ ਘੱਟ ਦੇਵੇ। ਇਹ ਜ਼ਿੰਦਗੀ ਦੀਆਂ ਨਾ ਤਾਂ ਚੜ੍ਹਾਈਆਂ ਕਿਸੇ ਤੋਂ ਪੂਰੀਆਂ ਹੋਈਆਂ, ਨਾ ਸ਼ੋਹਰਤਾਂ ਪੂਰੀਆਂ ਹੋਈਆਂ, ਇਹ ਐਂਡ ਦੇ ਵਿੱਚ ਆਉਣਾ ਬੰਦੇ ਨੇ ਧਰਤੀ 'ਤੇ ਹੀ ਆ।
ਜੀ।
ਪਰ ਮੈਂ ਕਹਿੰਦਾ ਵੀ ਜਿੰਨਾ ਕੁ ਗਾਵਾਂ ਮੈਂ ਚੰਗਾ ਕਰਕੇ ਹੀ ਗਾਉਂਦਾ ਰਹਾਂ, ਜਿੰਨਾ ਚਿਰ ਮੈਂ ਮਾਣ ਨਾਲ ਕਹਿ ਸਕਾਂ ਕਿ ਜਿੰਨਾ ਕੁ ਵੀ ਕੀਤਾ ਮੈਂ ਚੰਗਾ ਕੀਤਾ, ਇਸ ਸੋਚ ਨੂੰ ਲੈ ਕੇ ਚੱਲਦਾ ਅਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਇੱਦਾਂ ਹੀ ਚੱਲਦਾ ਰਹਾਂ।
ਬਿਲਕੁਲ। ਜੀ। ਤੇ ਇੱਕ ਨਾ ਹੋਰ ਬੜੀ ਕਮਾਲ ਦੀ ਗੱਲ ਆ, ਆਪਣੀ ਗਾਇਕੀ ਸਾਫ਼ ਹੈ, ਆਪਣੀ ਲਿਖਤ ਸਾਫ਼ ਹੈ, ਤੇ ਜੋ ਆਪਾਂ ਕੈਮਰੇ ਅੱਗੇ ਫਿਲਮਾਉਂਦੇ ਆ ਉਹ ਵੀ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਚੀਜ਼ ਹੈ।
ਬਿਲਕੁਲ ਜੀ,
ਅੱਜ ਦੇ ਸਮੇਂ ਦੇ ਵਿੱਚ ਤਾਂ ਕਹਿ ਲਓ ਵੀ ਲੋਕ ਕਹਿੰਦੇ ਜੇ ਸ਼ਬਦਾਂ 'ਚ ਜਾਨ ਨਹੀਂ ਤਾਂ ਕਲਾਕਾਰ ਨੂੰ ਤਿਆਰ ਹੀ ਇੱਦਾਂ ਕਰ ਦਿਓ, ਉਹਨੂੰ ਪੇਸ਼ ਇੱਦਾਂ ਕਰ ਦਿਓ, ਜੇ ਉਹ ਵੀ ਗੱਲਬਾਤ ਨਹੀਂ ਬਣਦੀ ਤਾਂ ਵੀਡੀਓ ਇੰਨੀ ਕੁ ਖਤਰਨਾਕ ਬਣਾ ਦਿਓ ਜੀ, ਵੀਡੀਓ ਦੇ ਵਿੱਚ ਐਸੇ ਇਫੈਕਟ ਪਾ ਦਿਓ ਵੀ ਬਸ ਵੀਡੀਓ ਦੇਖ ਕੇ ਕਿ ਬੋਲਾਂ ਨੂੰ ਲੋਕ ਤਰਜੀਹ ਨਾ ਦੇਣ।
ਬਿਲਕੁਲ
ਪਰ ਤੁਹਾਡੇ ਗੀਤਾਂ ਦੀ ਜਿਹੜੀ ਵੀਡੀਓ ਆ ਉਹ ਵੀ ਇੱਕ ਪਰਿਵਾਰ 'ਚ ਜੇ ਬੈਠਾ ਸਾਰਾ ਟੱਬਰ ਇਕੱਠਾ ਬੈਠਾ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਸੈਕਿੰਡ ਵੀ ਉਹਨਾਂ ਨੂੰ ਇਹ ਲੱਗੂਗਾ ਕਿ ਯਾਰ ਇਹ ਚੈਨਲ ਕਿਉਂ ਲਾ ਲਿਆ ਜਾਂ ਇਹ ਚੀਜ਼ ਅਸੀਂ ਕਿਉਂ ਦੇਖ ਰਹੇ ਹਾਂ।
ਜੀ ਭਾਅ ਜੀ, ਬਿਲਕੁਲ। ਅਸੀਂ ਖਿਆਲ ਰੱਖੀਦਾ ਅਜੇ ਤੱਕ ਪਰਮਾਤਮਾ ਦੀ ਕਿਰਪਾ। ਕਈ ਗੀਤ ਇੱਦਾਂ ਹੋ ਜਾਂਦੇ ਨੇ ਕਿ ਤੁਹਾਡੇ ਰਾਈਟਸ ਕੰਪਨੀ ਕੋਲ ਚਲੇ ਜਾਂਦੇ ਨੇ, ਉਹਦੇ ਅਧਿਕਾਰ ਕੰਪਨੀ ਕੋਲ ਹੁੰਦਾ, ਉਹ ਸ਼ੂਟ ਕਰੇ ਨਾ ਕਰੇ, ਤੁਸੀਂ ਆਪਣਾ ਲਿਖਤੀ ਰੂਪ 'ਚ ਉਹਨੂੰ ਦੇ ਦਿੰਦੇ ਹੋ।
ਹੂੰ ਜੀ। ਹੂੰ ਕਿਵੇਂ ਵੀ ਕਰੇ ਉਹ।
ਹਾਂ, ਉਹਨੂੰ ਕੁਛ ਵੀ ਕਰ ਸਕਦੀ। ਜਿਵੇਂ ਮੇਰੇ ਕੁਛ ਗਾਣੇ ਕੰਪਨੀ ਕੋਲ ਪਏ ਹੋਣੇ ਆ, ਜਿਵੇਂ mitran da naa chalda tape ਆਈ, ਕੈਸਟ ਦੇ ਵਿੱਚੋਂ ਸਾਰੇ ਗਾਣੇ ਕੰਪਨੀ ਕੋਲ ਹੈ।
ਹੂੰ ਅੱਛਾ ਜੀ। ਹੂੰ
ਜੇ ਕੰਪਨੀ ਉਸਨੂੰ ਰੀਸ਼ੂਟ ਕਰਦੀ ਆ ਤਾਂ ਉਹ ਕਿਹੋ ਜਿਹਾ ਵੀਡੀਓ ਬਣਾ ਦਿੰਦੀ ਆ, ਪਰ ਉਹਦੇ ਵਿੱਚ ਅੱਜ ਤੱਕ ਸਾਡੀ ਖੁਦ ਦੀ ਇਨਵੋਲਵਮੈਂਟ ਪੂਰੀ ਰਹੀ ਹੈ। ਸਾਨੂੰ ਪਤਾ ਹੁੰਦਾ, ਸਾਨੂੰ ਵੀਡੀਓ ਡਾਇਰੈਕਟਰ ਵੀ ਸਾਡੇ ਨਾਲ ਇਹ ਡਿਸਕਸ ਕਰਦੇ ਆ ਕਿ ਭਾਅ ਜੀ ਕਿੱਦਾਂ ਦਾ ਆਪਾਂ ਸ਼ੂਟ ਕਰੀਏ, ਅਸੀਂ ਦੱਸ ਦਿੰਦਾ ਵੀ ਇਹੋ ਜਿਹਾ ਕਰਨਾ ਕਿ ਪਰਿਵਾਰ 'ਚ ਬੈਠ ਕੇ ਦੇਖ ਸਕੀਏ, ਅਸੀਂ ਪਰਿਵਾਰ ਵਾਲੇ ਬੰਦੇ ਹਾਂ।
ਹੂੰ ਜੀ। ਹੂੰ
ਅਤੇ ਇਸ ਕਰਕੇ ਸਾਡੇ ਜਿਹੜੇ ਗਾਣੇ ਆ ਉਹ ਸਾਡੇ ਅਜੇ ਤੱਕ ਪਰਮਾਤਮਾ ਦੀ ਕਿਰਪਾ ਸਾਡੀ ਇਨਵੋਲਵਮੈਂਟ ਅਸੀਂ ਅੱਛਾ ਕਰਦੇ ਹਾਂ ਅਤੇ ਉਹ ਵੀਡੀਓ ਡਾਇਰੈਕਟਰ ਵੀ ਸਾਡੇ ਜਿਹੜੇ ਹੈਗੇ ਆ ਉਹ ਇਸ ਗੱਲ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਪਤਾ ਵੀ ਇੱਦਾਂ ਦਾ ਗਾਣਾ ਹਰਮਨ ਨੂੰ ਚੰਗਾ ਲੱਗੂਗਾ ਅਤੇ ਸਾਡਾ ਠੀਕ ਆ।
ਬਿਲਕੁਲ ਜੀ।
ਬਾਕੀ ਪਰਮਾਤਮਾ ਕਰੇ, ਦੂਜਿਆਂ ਬਾਰੇ ਆਪਾਂ ਕੁਛ ਕਹਿਣਾ ਨਹੀਂ, ਹਰੇਕ ਨੂੰ ਲੱਗਦਾ।
<laughs> ਬਿਲਕੁਲ।
ਵੀਡੀਓ ਦੇ ਵੀ ਇਫੈਕਟ ਚੈਨਲਸ ਕਈ ਇਹੋ ਜਿਹੇ ਨੇ, ਕਹਿਣਗੇ ਚੱਕਵੇਂ ਜਿਹੇ ਲੈ ਕੇ ਆਓ ਜੀ, ਵੀਡੀਓ ਚਲਾਵਾਂਗੇ, ਹੋ ਸਕਦਾ ਡਿਮਾਂਡ ਹੋਵੇ ਉੱਦਾਂ ਦੇ ਲੋਕ ਆਉਣਾ ਸ਼ੁਰੂ ਕਰ ਦੇਣਗੇ ਉੱਦਾਂ ਦਾ।
ਹੂੰ ਜੀ।
ਇਹ ਸਭ ਦਾ ਵੱਖਰੋ ਵੱਖਰਾ ਹੈ ਸੁਭਾਅ ਹੈ ਜੀ।
ਬਿਲਕੁਲ। ਨਾਲੇ ਉਹ ਕਹਿੰਦੇ ਨੇ ਨਾ, ਕਹਿੰਦੇ ਜਦੋਂ ਆਪਾਂ ਆਪਣੀ ਪਹਿਚਾਣ ਜਿਹੜੀ ਸਥਾਪਿਤ ਕਰਦੇ ਹਾਂ, ਆਪਣੀ ਪਛਾਣ ਬਣਾਉਣ ਨੂੰ ਇੱਕ ਟਾਈਮ ਲੱਗਦਾ, ਸਮਾਂ ਲੱਗਦਾ।
ਜੀ
ਜੇ ਆਪਾਂ ਨੇ ਪਛਾਣ ਗਵਾਉਣੀ ਆ ਜਾਂ ਆਪਣੀ ਪਛਾਣ ਦੇ ਨਾਲ ਕੋਈ ਨੈਗੇਟਿਵ ਚਿੰਨ੍ਹ ਲਾਉਣਾ ਤਾਂ ਉਹ ਤਾਂ ਇੱਕ ਮਿੰਟ ਦੀ ਗੱਲ ਆ।
ਜੀ ਭਾਜੀ, ਮਿੰਟ ਦੀ ਗੱਲ ਭਾਜੀ,
ਸੋ ਜੋ ਆਪਾਂ ਨੇ ਇਮੇਜ ਬਣਾਈ ਹੈ, ਜੇ ਹਰਜੀਤ ਹਰਮਨ ਨੂੰ ਲੋਕੀ ਪਸੰਦ ਕਰਦੇ ਨੇ, ਕਹਿੰਦੇ ਨੇ ਹਾਂ ਹਰਮਨ ਦਾ ਗੀਤ ਆਇਆ ਯਾਰ, ਹੈ ਨਾ, ਵੀ ਸੁਣਦੇ ਹਾਂ ਹਰਮਨ ਦੇ ਗੀਤ, ਪਿਆਰ ਦੇ ਨਾਲ ਚੱਲੂਗਾ, ਕੋਈ ਰੌਲਾ ਰੱਪਾ ਨਹੀਂ ਹੋਊਗਾ, ਤੇ ਕੋਈ ਨਾ ਕੋਈ ਜਿਹੜਾ ਮੈਸੇਜ ਅਕਸਰ ਗੀਤਾਂ ਦੇ ਵਿੱਚ ਉਹ ਮਿਲਦਾ ਹੀ ਮਿਲਦਾ।
ਪਿਆਰ ਜੀ, ਦਿਲ ਖੁਸ਼ ਰੱਖੋ,
ਦਿਲ ਖੁਸ਼ ਰੱਖ ਮਿੱਤਰਾ, ਚੰਗੇ ਭਲਾ ਬੰਦਾ ਉਦਾਸ ਬੈਠਾ ਉਹ ਗੀਤ ਲਾ ਲੂਗਾ ਯਾਰ, ਉਹਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਕੀ ਤੂੰ ਲੈਣਾ ਆਲੇ ਦੁਆਲੇ ਤੋਂ, ਤੂੰ ਆਪਣੇ ਆਪ 'ਚ ਮਸਤ ਰਹਿਣ।
ਕੀ ਦੁਨੀਆ ਤੋਂ ਲੈਣਾ।
ਭਾਜੀ ਦੋ ਲਾਈਨਾਂ ਉਸ ਗੀਤ ਦੀਆਂ ਜ਼ਰੂਰ।
ਹਾਂ, ਬੜਾ ਸੋਹਣਾ ਗੀਤ ਆ। ਕਈ ਵਾਰ ਮੈਨੂੰ ਲੱਗਦਾ ਨਾ ਜਿਹੜੇ ਗਾਣੇ ਦੀ ਆਪਾਂ ਪ੍ਰਮੋਸ਼ਨ ਕਰਦੇ ਹਾਂ ਉਹਨੂੰ ਜ਼ਿਆਦਾ ਲੋਕ, ਅੱਜ ਦਾ ਸਮਾਂ ਹੋ ਗਿਆ ਭਾਜੀ ਵੀ ਹਰੇਕ ਗਾਣੇ ਨੂੰ ਤੁਸੀਂ ਇੱਕ ਵਾਰੀ ਲੋਕਾਂ ਤੱਕ ਪਹੁੰਚਾਉਣਾ ਪੈਂਦਾ, ਉਹ ਤੁਸੀਂ ਐਡ ਰਾਹੀਂ ਕਰੋ, ਕੁਛ ਵੀ ਕਰੋ, ਪਰ ਇਹ ਵੀ ਨਹੀਂ ਹੈ ਕਿਉਂਕਿ ਪਰਮਾਤਮਾ ਦੇ ਰੰਗ ਨਿਆਰੇ ਨੇ, ਕਈ ਗਾਣੇ ਬਿਨਾਂ ਚੈਨਲਾਂ ਤੋਂ ਵੀ ਹਿੱਟ ਹੋ ਜਾਂਦੇ ਆ।
ਹੂੰ ਬਿਲਕੁਲ। ਹੂੰ ਜੀ।
ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਿਲ ਹੈ, ਕਹਿੰਦੇ ਗੁੰਗਾ ਵੀ ਪਹਾੜਾਂ 'ਤੇ ਚੜ੍ਹ ਜਾਂਦਾ, ਕਈ ਲੱਤਾਂ ਵਾਲੇ ਵੀ ਨਹੀਂ ਚੜ੍ਹਦੇ।
ਹਾਂ ਸਹੀ ਗੱਲ ਹੈ ਜੀ।
ਇਹ ਪਰਮਾਤਮਾ ਦਾ ਕੋਈ ਰੂਲ ਹੈ ਇਹਦੇ ਵਿੱਚ, ਇਹ ਨਹੀਂ ਕਿ ਸਾਰੇ ਬੰਦੇ ਇਹ ਕੰਮ ਕਰ ਨਹੀਂ ਸਕਦੇ ਜਾਂ ਕਰਨ ਵਾਲੇ ਕਰ ਸਕਦੇ ਨੇ, ਕੁਛ ਵੀ ਹੋ ਜਾਂਦਾ।
ਹੂੰ
ਪਰ ਗੀਤ ਦੀਆਂ ਲਾਈਨਾਂ, ਛੱਡ ਦੇ ਸਾਰੇ ਝਗੜੇ ਝੇੜੇ, ਛੱਡ ਦੇ ਸਾਰੇ ਝਗੜੇ ਝੇੜੇ, ਛੱਡ ਚੱਕਰਾਂ ਵਿੱਚ ਪੈਣਾ, ਹੋ ਦਿਲ ਖੁਸ਼ ਰੱਖ ਮਿੱਤਰਾ, ਆਪਾਂ ਕੀ ਕਿਸੇ ਤੋਂ ਲੈਣਾ, ਦਿਲ ਖੁਸ਼ ਰੱਖ ਮਿੱਤਰਾ, ਤੈਂ ਕੀ ਦੁਨੀਆ ਤੋਂ ਲੈਣਾ, ਦਿਲ ਖੁਸ਼ ਰੱਖ ਮਿੱਤਰਾ।
ਦਿਲ ਖੁਸ਼ ਰੱਖ ਮਿੱਤਰਾ। ਦਿਲ ਖੁਸ਼ ਰੱਖ ਮਿੱਤਰ। ਗੱਲ ਪੱਕੀ ਹੈ ਜੀ, ਪਤਾ ਕਹਿੰਦੇ ਇੱਕ ਬਿੰਦ ਦਾ ਨਹੀਂ ਹੈਗਾ, ਘੜੀ ਦਾ ਨਹੀਂ ਪਤਾ।
ਵਾਹ ਭਾਜੀ,
ਤੇ ਆਪਾਂ ਕਿਹੜੇ ਚੱਕਰਾਂ 'ਚ ਪਈ ਜਾਂਦੇ ਹਾਂ ਕਿ ਅਸੀਂ ਲੋਕਾਂ ਤੋਂ ਐਕਸਪੈਕਟ ਕਰਦੇ ਹਾਂ ਕਿ ਪਦਾਰਥਵਾਦੀ ਯੁੱਗ ਜਿਹੜਾ ਇਹ ਭਾਰੂ ਪੈ ਗਿਆ ਮੈਂ ਕਹਿੰਦਾ ਜ਼ਿੰਦਗੀ ਤੇ।
ਬਿਲਕੁਲ ਜੀ।
ਜਿਹੜਾ ਪਿੰਡਾਂ ਦਾ ਜੀਵਨ ਆ ਉਹ ਬਦਲਦਾ ਜਾ ਰਿਹਾ ਭਾਜੀ।
ਜੀ ਭਾਜੀ
ਤੇ ਤੁਸੀਂ ਹੁਣ ਨਾਭਾ ਸ਼ਹਿਰ 'ਚ ਰਹਿੰਦੇ ਹੋ ਤੇ ਪਿੰਡ ਦੇ ਨਾਲ ਫਿਰ ਪਿੰਡ 'ਚ ਆਉਣਾ ਜਾਣਾ ਕਿੰਨਾ ਕੁ?
ਜੀ। ਪਿੰਡ ਭਾਜੀ, ਪਿੰਡ ਦੇ ਵਿੱਚ ਬਚਪਨ ਬੀਤਿਆ। ਮੈਨੂੰ ਲੱਗਦਾ ਕਿ ਫੋਰਨ ਦੇ ਵਿੱਚ ਵੀ ਬੰਦੇ ਜਿਹੜੇ ਬੈਠੇ ਆ, ਸਾਰੀ ਪਿੰਡ ਦੀਆਂ ਯਾਦਾਂ ਤਾਂ ਹਮੇਸ਼ਾ ਤੁਹਾਡੇ ਨਾਲ, ਜਿੱਥੇ ਬਚਪਨ ਬੀਤਿਆ, ਗਲੀਆਂ ਤੁਹਾਡੀਆਂ ਉਹ ਤਾਂ ਹਮੇਸ਼ਾ ਕਮਾਲ ਦੀਆਂ ਨੇ ਉਹ।
ਹੂੰ ਜੀ ਬਿਲਕੁਲ
ਉੱਥੇ ਸਕੂਨ ਜਿਹੜਾ ਤੁਹਾਨੂੰ ਮਿਲਣਾ ਜਾ ਕੇ ਪਿੰਡ ਦਾ, ਪਿੰਡ ਦਾ ਹੀ ਹੁੰਦਾ। ਦਰਵਾਜ਼ੇ ਬੈਠੋ, ਉੱਥੇ ਤੁਹਾਨੂੰ ਮਿਲ ਜਾਣੀ ਆ ਪਿੰਡ ਦਾ।
ਜੀ।
ਕਹਿੰਦੇ ਵੀ ਵਿਧਾਨ ਸਭਾ ਹੈ, ਸੰਸਦ ਕੋਲ ਕਹਿ ਲਈਏ ਕਿ ਉੱਥੋਂ ਹਰ ਇੱਕ ਦਾ ਬੰਦਾ ਵੀ ਫਲਾਣਾ ਮੁੰਡਾ ਅੱਛਾ ਕਰਦਾ, ਫਲਾਣਾ ਕਰਦਾ, ਪਿੰਡ 'ਚ ਕਿਹਨੇ ਕੀ ਕਰਤਾ ਉੱਦਾਂ ਦਾ ਉਹ ਵੱਖਰੀ ਇੱਕ ਸਵਾਦ ਹੈ ਜੀ ਪਿੰਡ ਦਾ।
ਪਿੰਡ ਦੀ ਸੰਸਦ ਵਿਧਾਨ ਸਭਾ ਸਭ ਕੁਝ। ਸਹੀ ਗੱਲ।
ਮੈਂ ਹੁਣ ਵੀ ਪਿੰਡ ਨਾਲ ਜੁੜਿਆ ਰਹਿੰਦਾ, ਜਦੋਂ ਵੀ ਟਾਈਮ ਮਿਲਦਾ ਖੇਤਾਂ 'ਚ ਜਾਣਾ, ਆਪਣੇ ਮਿੱਤਰਾਂ ਦੋਸਤਾਂ ਨੂੰ ਮਿਲਣਾ, ਸ਼ਾਮ ਨੂੰ ਜਾ ਕੇ ਆਉਣਾ।
ਹੂੰ ਹੂੰ ਮਤਲਬ ਉਹੀ ਕਾਰਨ ਹੈ ਨਾ, ਆਪਣੇ ਸੁਭਾਅ ਦੇ ਵਿੱਚ ਵੀ ਫਿਰ ਉਹੀ ਗੱਲਾਂ ਨੈਚੁਰਲੀ ਆ ਵੀ ਉਹੀ ਗੱਲਾਂ ਆਪਣੇ ਤਾਂ ਹੀ ਜੁੜੀਆਂ ਰਹਿਣਗੀਆਂ।
ਬਿਲਕੁਲ ਜੀ
ਜੇ ਆਪਾਂ ਪਿੰਡ ਮਤਲਬ ਉਹਨਾਂ ਗੱਲਾਂ ਨੂੰ ਹੰਢਾਵਾਂਗੇ ਹੀ ਨਹੀਂ, ਹੰਢਾਉਣਾ ਛੱਡ ਦਾਂਗੇ, ਤਾਂ ਬੰਦੇ ਦੀ ਇਮੇਜ ਚੇਂਜ ਹੋ ਜਾਂਦੀ ਹੈ, ਬੰਦੇ ਦੀ ਬੋਲਬਾਣੀ ਉਹ ਚੇਂਜ ਹੋ ਜਾਂਦੀ ਹੈ।
ਜੀ ਬਿਲਕੁਲ।
ਤੇ ਹੁਣ ਫਿਰ ਕੀ ਲੈ ਕੇ ਆ ਰਹੇ ਹੋ ਅੱਗੇ ਫਿਲਮਾਂ ਦੇ ਵਿੱਚ, ਦੱਸੋ ਪਹਿਲਾਂ ਤਾਂ ਕੀ ਇਰਾਦਾ?
ਫਿਲਮਾਂ ਦਾ ਹਾਂ ਇਹ ਕੁਐਸਚਨ ਅਕਸਰ ਹੁੰਦਾ ਭਾਜੀ। ਮੈਂ ਕਿ ਸ਼ੌਕੀਆ ਤੌਰ 'ਤੇ ਕੀਤੀ ਫਿਲਮ babbu maan ਨਾਲ ਦੇਸੀ ਰੋਮੀਓ, ਉਹਦੇ ਵਿੱਚ ਮੈਂ ਰੋਲ ਕੀਤਾ, ਬੜਾ ਕਰ ਗਿਆ ਵਧੀਆ, ਆਪਣੇ ਵੱਲੋਂ ਕੀਤਾ ਅਤੇ ਮੇਰਾ ਸਾਲਾ ਆਇਆ ਗਿਆ।
ਜੀ ਹੂੰ
ਫਿਰ ਵੀ ਫਿਲਮ ਦੀਆਂ ਔਫਰਸ ਆਈਆਂ, ਫਿਰ ਮੇਰਾ ਦਿਲ ਨਹੀਂ ਕਰਿਆ, ਮੈਂ ਗਾਣਿਆਂ ਵੱਲ ਜ਼ਿਆਦਾ ਧਿਆਨ ਦਿੱਤਾ। ਅਤੇ ਕਿਤੇ ਨਾ ਕਿਤੇ ਮੂਡ ਬਣਿਆ ਤਾਂ ਮੇਰੇ ਦਿਲ 'ਚ ਤਾਂ ਹੈ ਵਿਚਾਰ, ਪਰ ਇਹ ਜ਼ਰੂਰੀ ਵੀ ਨਹੀਂ ਵੀ ਮੈਂ ਫਿਲਮ ਕਰਾਂ।
ਜੀ।
ਮੈਨੂੰ ਕੋਈ ਐਡਾ ਸ਼ੌਕ ਨਹੀਂ ਵੀ ਮੈਂ ਤਾਂ ਭਾਜੀ ਆਹ ਕਰਨਾ ਹੀ ਆ, ਮੇਰਾ ਕੋਈ, ਮੈਂ ਇਸ ਮੂਡ ਹੀ ਜਿਹਾ ਬੰਦਾ, ਕਿਤੇ ਕੋਈ ਲੱਗਿਆ ਸਾਨੂੰ ਵੀ ਹਾਂ ਇਹ ਆਪਾਂ ਕਰ ਸਕਦੇ ਹਾਂ ਤਾਂ ਕਰੂੰਗਾ।
ਹਾਂ
ਪਰ ਫਿਲਹਾਲ ਮੇਰਾ, ਮੈਂ ਅਕਸਰ ਕਹਿੰਦਾ ਕਿ ਲਤਾ ਜੀ ਨੇ ਫਿਲਮਾਂ ਨਹੀਂ ਕੀਤੀਆਂ, ਕੁਐਸਚਨ ਪੱਕਾ ਹੁੰਦਾ। ਮੈਂ ਕਿਹਾ ਜੀ ਮੁਹੰਮਦ ਰਫੀ ਸਾਹਿਬ ਗਾਏ ਕੇ ਰਹੇ ਨੇ, ਉਹਨਾਂ ਨੇ ਫਿਲਮ ਨਹੀਂ ਕੀਤੀ ਹੈ।
ਨਹੀਂ, ਪਰ ਤੁਹਾਡੇ ਤੋਂ ਐਕਸਪੈਕਟ ਕਰ ਸਕਦੇ ਹਾਂ ਵੀ ਕੋਈ ਸਰਪ੍ਰਾਈਜ਼ ਹੋਊਗਾ, ਜਿਵੇਂ ਪਹਿਲਾ ਸਰਪ੍ਰਾਈਜ਼ ਸੀ ਉਹ ਬੱਬੂ ਆਉਣਾ ਵੀ babbu maan ਹੋਰਾਂ ਦੇ ਨਾਲ ਆ ਗਿਆ, babbu maan ਭਾਜੀ ਹੋਰਾਂ ਦੇ ਨਾਲ ਤੁਸੀਂ ਆਏ ਦੇਸੀ ਰੋਮੀਓ ਦੇ ਵਿੱਚ, ਤੇ ਹੁਣ ਅੱਗੇ ਵੀ ਕੀ ਪਤਾ ਤੁਸੀਂ ਹੈ ਨਾ।
ਬਿਲਕੁਲ ਜੀ, ਆਇਆ ਨਾਲ। ਅੱਗੇ ਅਸੀਂ ਅਜੇ ਸੋਚਾਂਗੇ ਜੀ, ਮੈਂ ਲੱਗਦਾ ਮੈਨੂੰ, ਮੈਂ ਕੁਛ ਨਾ ਕੁਛ ਵਿਚਾਰ ਲੱਗਿਆ ਹੁਣ ਕਰਨ, ਅਤੇ ਜਦੋਂ ਵਿਚਾਰ ਕਰਨਾ ਤੁਸੀਂ ਸ਼ੁਰੂ ਕਰਦੇ, ਪਰਮਾਤਮਾ ਫਿਰ ਸਿਰੇ ਵੀ ਚਾੜ੍ਹ ਦਿੰਦਾ।
ਜੀ
ਅਤੇ ਹੁਣ ਫਿਲਹਾਲ ਆਪਣੀ ਕੈਸਟ ਹੈ ਜੀ, 3 ਗਾਣੇ ਆ ਗਏ, ਬਾਕੀ ਗਾਣੇ ਵੀ ਵਾਰੋ ਵਾਰੀ ਆਪਾਂ ਆਪਣੇ ਚਾਹੁਣ ਵਾਲਿਆਂ ਦੇ ਰੂਬਰੂ ਕਰਦੇ ਰਵਾਂਗੇ। ਚੰਗੇ ਗਾਣੇ ਆ, ਮੈਨੂੰ ਲੱਗਦਾ ਵੀ ਮੇਰੇ ਚਾਹੁਣ ਵਾਲਿਆਂ ਨੂੰ ਉਹ ਇਹਨਾਂ ਤੋਂ ਇਲਾਵਾ ਉਹ ਵੀ ਪਸੰਦ ਆਉਣਗੇ।
ਜੀ। ਹਰਮਨ ਭਾਜੀ, ਤੁਹਾਡੀ ਟੇਪ ਜਿਹੜੀ ਆ ਰਹੀ ਹੈ ਉਹਦੇ ਇੱਕ ਤੋਂ ਬਾਅਦ ਇੱਕ ਵੀਡੀਓ ਤੁਸੀਂ ਲੈ ਕੇ ਆ ਰਹੇ ਹੋ ਨਾ, ਤੇ ਉਹ ਜਾ ਰਹੀ ਹੈ ਇੱਕ ਤੋਂ ਬਾਅਦ ਇੱਕ ਉੱਪਰ ਹੀ ਜਾ ਰਿਹਾ ਗੀਤ
ਜੀ ਭਾਜੀ। ਹਾਂ ਨਹੀਂ ਵਧੀਆ, ਬਹੁਤ ਵਧੀਆ, ਬਾਬੇ ਦੀ ਕਿਰਪਾ ਨਾਲ ਸੈੱਟ ਹੈ ਕੰਮ।
ਜੀ, ਤੇ ਇਹਦੇ ਉੱਤੇ ਕੰਮ ਕਰ ਰਹੇ ਹੋ। ਇਸ ਦੇ ਨਾਲ ਜਿਹੜਾ ਸਟੇਜ ਦਾ ਕੰਮ ਹੈ, ਸਟੇਜ ਸ਼ੋਅ ਚੱਲਦੇ ਨੇ, ਉਹਨਾਂ ਦੇ ਉੱਤੇ ਕੀ ਅਲੱਗ ਤੋਂ ਕੋਈ ਮਿਹਨਤ ਕਰਨੀ ਪੈਂਦੀ ਹੈ?
ਜੀ ਭਾਜੀ।
ਕਿਉਂਕਿ ਸਟੇਜ ਦਾ ਜਿਹੜਾ ਕਹਿ ਲਓ ਵੀ ਲਾਈਵ ਜਾਣਾ ਕੰਮ।
ਸਟੇਜ ਦੇ ਬਿਲਕੁਲ ਭਾਜੀ ਅਲੱਗ ਹੀ ਹੈ, ਜਦੋਂ ਗਾਣਾ ਆ ਗਿਆ ਤਾਂ ਤੁਹਾਨੂੰ ਰਿਹਰਸਲ ਕਰਨੀ ਤਾਂ ਪੈਣੀ ਓ ਆ।
ਜੀ
ਮਤਲਬ ਵੀ ਜਦੋਂ ਆਪਾਂ ਉੱਥੇ ਪੇਸ਼ ਕਰਦੇ ਹਾਂ ਤਾਂ ਅਗਲਾ ਕਹਿੰਦਾ ਕਿ ਉੱਦਾਂ ਦੀ ਗਾ ਯਾਰ ਜਿੱਦਾਂ ਦਾ ਅਸੀਂ ਸੁਣਦੇ ਹਾਂ।
ਹਾਂਜੀ ਬਿਲਕੁਲ।
ਮਤਲਬ ਉਹ ਇਸ ਕਰਕੇ ਥੋੜ੍ਹੀ ਬਹੁਤੀ ਮਜੀਸ਼ੀਅਨਾਂ ਨੂੰ ਇਕੱਠੇ ਕਰਕੇ ਉਹ ਗਾਣੇ ਬਾਰੇ ਕਹੀਦਾ ਕਿ ਤੁਸੀਂ ਕਰਿਓ।
ਹੂੰ
ਫਿਰ ਬਾਬੇ ਦੀ ਕਿਰਪਾ ਨਾਲ ਜਦੋਂ ਇੱਕ ਦੋ ਪ੍ਰੋਗਰਾਮ ਲੱਗ ਜਾਂਦੇ ਆ ਤਾਂ ਉਹ ਫਿਰ ਚੱਲ ਪੈਂਦਾ ਹੌਲੀ ਹੌਲੀ ਗਾਣਾ ਰੁੜ ਪੈਂਦਾ।
ਬਿਲਕੁਲ।
ਅਤੇ ਸਟੇਜ ਬਿਲਕੁਲ ਵੱਖਰੀ ਹੁੰਦੀ ਹੈ ਜੀ ਲਾਈਵ ਦੇ ਨਾਲੋਂ। ਲਾਈਵ ਦੇ ਵਿੱਚ ਤੁਸੀਂ ਗਾ ਕੇ ਆਪਾਂ ਕੁਛ ਵੀ ਰਿਕਾਰਡ ਕਰਤਾ, ਨਹੀਂ ਹੋਇਆ। ਹੁਣ ਤਾਂ ਤਕਨੀਕ ਇੱਥੇ ਤੱਕ ਹੈ ਕਿ ਇੱਕ ਇੱਕ ਸ਼ਬਦ ਕਰ ਲਓ, ਇੱਕ ਇੱਕ ਲਾਈਨ ਤੁਸੀਂ ਡੇਲੀ ਕਰ ਸਕਦੇ ਹੋ ਆਰਾਮ ਨਾਲ, ਨਹੀਂ ਠੀਕ ਹੋਈ ਫਿਰ ਕਰ ਦਿਓ।
ਬਿਲਕੁਲ।
ਟਰੈਕ ਇੰਨੇ ਆ ਗਏ ਚੁੱਕੇ ਨੇ ਅਤੇ ਲਾਈਵ ਦੇ ਉੱਤੇ ਫਿਰ ਰੀਟੇਕ ਤਾਂ ਨਹੀਂ ਹੁੰਦੀ, ਸਾਹਮਣੇ ਹੁੰਦਾ ਤੁਹਾਡੇ ਸਾਰਾ ਕੁਛ।
ਹੂੰ।
ਹਾਂ ਲਾ ਭਾਜੀ, ਉੱਥੇ ਫਿਰ ਨਿਭਣਾ ਪੈਂਦਾ ਤੁਹਾਨੂੰ ਜਿੰਨਾ ਚਿਰ ਤੁਹਾਡਾ ਹੁੰਦਾ ਉੱਥੇ ਪਰਫੋਰਮੈਂਸ 'ਤੇ।
ਉੱਥੇ ਆ ਕੇ ਕਹਿੰਦੇ ਪਤਾ ਲੱਗਦਾ ਹਨਾ ਕਲਾਕਾਰ ਦਾ ਵੀ, ਕਿਉਂਕਿ ਜੀ। ਹੂੰ। ਗੱਲ ਇੱਕ ਹੋਰ ਵੀ ਆਉਂਦੀ ਹੈ, ਜਦੋਂ ਆਮ ਹਨਾ ਕਿਸੇ ਨੇ ਕਹਿ ਲਓ ਵੀ ਵਿਆਹ 'ਤੇ ਕਲਾਕਾਰ ਲਵਾਉਣਾ ਤੇ ਸੁਣਨ ਨੂੰ ਗੀਤ ਬੜੇ ਨੇ, ਕਾਰ ਚਲਾਉਣ ਨੂੰ ਬੜੇ ਨੇ, ਔਕਸ ਲਾ ਕੇ ਫੋਨ ਰਾਹੀਂ ਸੁਣ ਲਾਂਗੇ, ਹੋਰ ਪਾਸਿਓਂ ਸੁਣ ਲਾਂਗੇ, ਪਰ ਜਦੋਂ ਵਿਆਹ 'ਤੇ ਕਲਾਕਾਰ ਕਰਨਾ ਅਗਲਾ ਪੁੱਛਦਾ ਫਿਰਦਾ ਹੁੰਦਾ ਯਾਰ ਕਿਹਨੂੰ ਕਰਾਂ ਵੀ ਕਿਹੜਾ।
ਜੀ ਭਾਜੀ, ਬਿਲਕੁਲ ਭਾਜੀ
ਕੋਈ ਕਹਿੰਦਾ ਜੀ ਫਲਾਣਾ ਤਾਂ ਅੱਧਾ ਘੰਟਾ ਲਾ ਕੇ ਤੁਰ ਜਾਂਦਾ, ਫਲਾਣਾ ਤਾਂ ਘੰਟਾ ਹੀ ਲਾਉਂਦਾ, ਬਾਅਦ 'ਚ ਗੀਤ ਹੀ ਚਲਾਉਂਦਾ।
ਜੀ, ਹੁੰਦਾ
ਫਿਰ ਉੱਥੇ ਆ ਕੇ ਪਤਾ ਲੱਗਦਾ ਵੀ ਕਿਹਨੇ ਰਿਆਜ਼ ਕੀਤਾ ਹੈ ਨਾ।
ਬਿਲਕੁਲ ਭਾਜੀ, ਉੱਥੇ ਦਿਖਾਉਣੀ ਪੈਂਦੀ ਆ, ਮਤਲਬ ਜੋ ਕੰਮ ਕਰਦੇ ਆ, ਚਾਹੇ ਆਪਣਾ ਕੋਈ ਪੇਸ਼ਾ, ਫਿਰ ਉਹਦੇ ਵਿੱਚ ਤੁਹਾਨੂੰ ਹਰ ਇੱਕ ਨੂੰ ਆਪਣਾ ਹੁਨਰ ਦਿਖਾਉਣਾ ਪੈਂਦਾ, ਫਿਰ ਤੁਹਾਨੂੰ ਦੁਨੀਆ ਐਕਸੈਪਟ ਕਰਦੀ ਹੈ ਕਿ ਠੀਕ ਹੈ।
ਜੀ। ਬਿਲਕੁਲ। ਬਿਲਕੁਲ। ਜੀ। ਤੇ ਫਿਰ ਹੁਣ ਭਾਜੀ ਰਿਆਜ਼ ਲਈ ਫਿਰ ਕਿੰਨਾ ਕੁ ਸਮਾਂ ਕੱਢਦੇ ਹੋ?
ਭਾਜੀ ਜਦੋਂ ਪ੍ਰੋਗਰਾਮ ਚੱਲਦੇ ਆ, ਬਾਬੇ ਦੀ ਕਿਰਪਾ ਨਾਲ ਠੀਕ ਆ, ਮੈਨੂੰ ਚੰਗੇ ਜਿਹੇ ਪਰਿਵਾਰ ਜਿਹੜੇ ਹੁੰਦੇ ਆ, ਕਹਿੰਦੇ ਆ ਵੀ ਉਹ ਫੈਮਿਲੀ ਲੈ ਕੇ ਜਾਂਦੀਆਂ, ਚੱਲੀ ਜਾਂਦਾ ਕੰਮ ਬਾਬੇ ਦੀ।
ਹੂੰ। ਜੀ। ਜੀ।
ਯੂਕੇ ਦੇ ਵਿੱਚ ਵੀ ਸ਼ੋਅ ਮੈਂ ਕਾਫੀ ਵਿਆਹਾਂ ਦੇ ਵਿੱਚ ਕੀਤੇ, ਇਸ ਵਾਰ ਇਸੇ ਬਾਰੇ ਸ਼ੁਰੂ ਕੀਤੇ, ਬਾਬੇ ਦੀ ਕਿਰਪਾ ਹੁਣ ਮੈਂ ਚਲਿਆ ਜਾਂਦਾ ਮਹੀਨੇ 'ਚ ਇੱਕ ਅੱਧਾ ਜ਼ਰੂਰ।
ਹਾਂਜੀ।
ਅਤੇ ਰਿਆਜ਼ ਜਦੋਂ ਹੁਣ ਵਿਹਲੇ ਹਾਂ ਅਸੀਂ, ਫਿਰ ਉਦੋਂ ਜ਼ਰੂਰ ਸਵੇਰੇ ਉੱਠ ਕੇ ਮਤਲਬ ਆਪਣੇ ਗਲੇ ਨੂੰ ਪ੍ਰੈਕਟਿਸ ਆ, ਜਿੱਦਾਂ ਸਰੀਰ ਨੂੰ ਤੁਸੀਂ ਡੰਡ ਲਾਉਂਦੇ ਹੋ ਅਤੇ ਗਲੇ ਦੇ ਕੌਰਡਸ ਨੇ ਜਿਹੜੇ, ਇਹਨਾਂ ਨੂੰ ਵੀ ਰਿਆਜ਼ ਦੇ ਨਾਲ ਹੀ ਠੀਕ ਰੱਖਿਆ ਜਾਂਦਾ।
ਹੂੰ। ਜੀ। ਜੀ ਬਿਲਕੁਲ। ਮੈਂ ਨਾ ਉਹਨਾਂ ਦੇ ਕੋਲੋਂ ਜਾਣਿਆ, ਇਹ ਗੱਲਬਾਤ ਹੋ ਰਹੀ ਸੀ ਦੇਵ ਥਰੀਕੇ ਵਾਲਿਆਂ ਦੇ ਨਾਲ।
ਜੀ।
ਉਹ ਕਹਿੰਦੇ ਕਿ ਪਹਿਲਾਂ ਜਦੋਂ ਉਹਨਾਂ ਦੇ ਸਮਿਆਂ ਦੇ ਵਿੱਚ ਕਲਾਕਾਰ ਦੀ ਆਵਾਜ਼ ਟੈਸਟ ਹੋਇਆ ਕਰਦੀ ਸੀ, 6 ਮਹੀਨੇ ਬਾਅਦ ਚੈੱਕ ਕਰਦੇ ਸੀ ਇਹਦੀ ਆਵਾਜ਼ ਕਿਵੇਂ ਆ।
ਬਿਲਕੁਲ
ਅੱਜ ਦੌਰ ਉਹ ਆ ਗਿਆ ਕਿ ਬਸ ਜੀ ਮਨ 'ਚ ਫੁਰਨਾ ਬਣ ਗਿਆ ਕਿ ਯਾਰ ਦੋਸਤ ਨੇ ਕਹਿਤਾ ਯਾਰ ਚੱਕ ਦਿਓ ਚੱਕ ਦਿਓ, ਆਪਾਂ ਗਵਾਉਂਦੇ ਹਾਂ ਤੇਰਾ, ਅਸੀਂ ਕਰਦੇ ਹਾਂ।
ਬਿਲਕੁਲ ਭਾਜੀ, ਉਹ ਜ਼ਮਾਨਾ ਉਹ ਆਰਟਿਸਟਾਂ ਦਾ ਬੜਾ ਔਖਾ ਸੀ।
ਹੂੰ।
ਉਦੋਂ ਤਾਂ ਫਿਰ ਐਂ ਸੂਈ ਦੇ ਨੱਕੇ 'ਚ ਹੀ ਲੰਘ ਕੇ ਆਰਟਿਸਟ ਬਣਦਾ ਸੀ।
ਸਹੀ ਗੱਲ।
ਚਲੋ ਪੰਜਾਬ ਦਾ ਬਾਬੇ ਦੀ ਕਿਰਪਾ, ਪਤਾ ਨਹੀਂ ਸਾਡੇ ਵਰਗੇ ਵੀ ਮੈਨੇ ਤਾਂ ਨਹੀਂ ਜਾਣਦੇ ਜੂਣਦੇ, ਫਿਰ ਵੀ ਮੌਕਾ ਮਿਲੀ ਜਾ ਰਿਹਾ ਇੱਥੇ ਸਾਰਿਆਂ ਨੂੰ। ਅਤੇ ਇੱਥੇ ਦੇਵ ਤਰੀਕੇ ਵਾਲੇ ਉਹਨਾਂ ਨੂੰ ਤਾਂ ਬੜੇ ਉਹਨਾਂ ਦੇ ਤਜਰਬੇ ਨੇ ਅਤੇ ਬੜੇ ਸਤਿਕਾਰਯੋਗ ਕਲਮ ਹੈ ਪੰਜਾਬ ਦੀ ਉਹ।
ਜੀ। ਹੂੰ।
ਕੁਲਦੀਪ ਮਾਣਕ ਸਾਹਿਬ ਦੇ ਗਾਣੇ, ਸੁਰਿੰਦਰ ਛਿੰਦਾ ਜੀ ਦੇ ਗਾਣੇ ਉਹਨਾਂ ਨੇ ਲਿਖੇ ਕਮਾਲ ਦੇ। ਅਸੀਂ ਉਹ ਜਦੋਂ ਗੱਲ ਕਰਦਾ ਵੀ ਕੋਠੇ 'ਤੇ ਸਪੀਕਰ ਜੋੜਨ ਵਾਲੀ ਗੱਲ 'ਤੇ ਉਹਨਾਂ ਦੇ ਗਾਣੇ ਉਦੋਂ ਵੱਜਦੇ ਹੁੰਦੇ।
ਜੀ। ਹਾਂਜੀ।
ਅਤੇ ਹੁਣ ਵੀ ਜਦੋਂ ਉਹ ਕੋਈ ਗਾਣਾ ਲਿਖਣਗੇ ਤਾਂ ਪਤਾ ਲੱਗੂਗਾ ਵੀ ਬੰਦੇ ਨੇ ਕਿਸੇ ਨੇ ਲਿਖਿਆ, ਫਿਰ ਪਤਾ ਲੱਗੂ ਐਂਡ 'ਚ ਆ ਗਿਆ ਦੇਵ ਤਰੀਕੇ ਵਾਲਾ।
ਬਿਲਕੁਲ। ਤੇ ਗੱਲ ਭਾਜੀ ਪਤਾ ਕੀ ਹੁੰਦੀ ਆ, ਗੱਲ ਇਹ ਹੁੰਦੀ ਆ ਕਿ ਮੁਕਾਬਲਾ ਜਿਹੜਾ ਉਹ ਹਰ ਸਮੇਂ ਚੱਲਦਾ।
ਜੀ ਭਾਜੀ,
ਗੱਲ ਇਹ ਹੁੰਦੀ ਆ ਵੀ ਲੋਕਾਂ ਨੇ ਉਸ ਨੂੰ ਪਸੰਦ ਕਰਨਾ ਹੈ ਜਿਹੜਾ ਉਹਨਾਂ ਦੇ ਮਨ ਨੂੰ ਚੰਗਾ ਲੱਗਦਾ। ਦੂਜੀ ਗੱਲ, ਜਿਹੜਾ ਬੰਦਾ ਸੱਚ ਦੀ ਗੱਲ ਕਰਦਾ, ਜਿਹੜਾ ਬੰਦਾ ਲੋਕਾਂ ਦੇ ਨਾਲ ਸੱਭਿਆਚਾਰ ਦੇ ਨਾਲ ਜੁੜੀਆਂ ਗੱਲਾਂ ਕਰਦਾ, ਉਹ ਬੰਦਾ ਬਾਅਦ ਦੇ ਵਿੱਚ ਯਾਦ ਕੀਤਾ ਜਾਂਦਾ।
ਜੀ ਭਾਜੀ, ਜੀ ਭਾਜੀ,
ਕਿਉਂਕਿ ਉਹਨਾਂ ਦੇ ਸਮੇਂ ਦੇ ਵਿੱਚ ਵੀ ਹੋ ਸਕਦਾ ਕਿੰਨੇ ਕੁ ਲਿਖਾਰੀ ਹੋਣਗੇ, ਕਿੰਨੇ ਕੁ ਗਾਉਣ ਵਾਲੇ ਹੋਣਗੇ, ਅੱਜ ਦੇ ਸਮੇਂ ਦੇ ਵਿੱਚ ਵੀ ਕਿੰਨੇ ਕੁ ਹੋਣਗੇ।
ਬਿਲਕੁਲ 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 ਜੀ
ਤੇ ਜੇ ਕੱਲ੍ਹ ਨੂੰ ਹਰਜੀਤ ਹਰਮਨ ਨੂੰ ਯਾਦ ਕੀਤਾ ਜਾਊਗਾ ਤਾਂ ਇਸ ਕਰਕੇ ਯਾਦ ਕੀਤਾ ਜਾਊਗਾ ਕਿ ਹਰਜੀਤ ਹਰਮਨ ਨੇ ਕੁੜੀਆਂ ਦੀ, ਮੁਟਿਆਰਾਂ ਦੀ ਗੱਲ ਕੀਤੀ ਆ, ਪੰਜਾਂ ਪਾਣੀਆਂ ਦੀ ਹੂਰ ਕਹਿ ਕੇ ਉਹਨੂੰ ਬਿਆਨ ਕੀਤਾ, ਨਾ ਕਿ ਇਹ ਕਹਿ ਕੇ ਬਿਆਨ ਕੀਤਾ ਕਿ ਉਹ ਪਤਾ ਨਹੀਂ ਕੱਪੜੇ ਕਿਵੇਂ ਦੇ ਪਾਉਂਦੀ ਆ, ਉਹ ਪੱਬਾਂ ਕਲੱਬਾਂ 'ਚ ਜਾਂਦੀ ਆ।
ਜੀ।
ਸੋ ਇਹ ਫਰਕ ਜਿਹੜਾ ਇਹ ਲੋਕਾਂ ਨੂੰ ਦਿਖਦਾ, ਉਹ ਜੱਜਮੈਂਟ ਕਰਦੇ ਨੇ।
ਭਾਜੀ ਮੇਰੀ ਇੱਕ ਗੱਲ ਯਾਦ ਰੱਖਿਓ, ਦੁਨੀਆ ਦੇ ਉੱਤੇ ਧਰਮ ਨੂੰ ਜਿੰਨਾ ਲੜਾਇਆ ਜਾ ਰਿਹਾ ਹੈ, ਧਰਮ ਪਰਮਾਤਮਾ ਨੂੰ ਮੈਂ ਕਹਿੰਦਾ ਕਿ ਸਾਰੇ ਸਬਜੈਕਟ ਆਪਾਂ ਪੜ੍ਹਦੇ ਹਾਂ, ਜੋਗ੍ਰਾਫੀ ਪੜ੍ਹ ਲਓ, ਮੈਡੀਕਲ ਸਾਇੰਸ ਪੜ੍ਹ ਲਓ, punjabi ਇੰਗਲਿਸ਼ ਪੜ੍ਹ ਲਓ, ਇਹ ਤੁਹਾਨੂੰ ਮਿਲ ਜਾਣਗੀਆਂ।
ਹੂੰ। ਜੀ। ਹੂੰ। ਜੀ।
ਪਰ ਬੰਦੇ ਨੂੰ ਬੰਦਾ ਬਣਾਉਣ ਵਾਸਤੇ ਇੱਕ ਧਰਮ ਦੀ ਬਹੁਤ ਜ਼ਰੂਰਤ ਸੀ, ਪਰ ਬੰਦੇ ਉਹਨੂੰ ਵੀ ਅੱਜ ਕੱਲ੍ਹ ਪੜ੍ਹਾਉਣ ਲੱਗੇ ਪਏ ਨੇ ਜੀ।
ਜੀ।
ਜੇ ਆ ਖੈਰ ਜਿਹੜੀ ਸੱਚਾਈ ਆ ਪਰਮਾਤਮਾ ਨੇ ਇਹੀ ਹੈ, ਸੱਚਾਈ ਨੂੰ ਸੱਚ ਨੂੰ ਹੀ ਪਰਮਾਤਮਾ ਦਾ ਦੂਜਾ ਰੂਪ ਆ।
ਹੂੰ।
ਇਹ ਕਦੇ ਨਾ ਖਤਮ ਹੋਣੀ ਹੈ ਤੇ ਨਾ ਹੋਵੇ।
ਜੀ।
ਜ਼ਿੰਦਗੀ 'ਚ ਔਰੰਗਜ਼ੇਬ ਵੀ ਯਾਦ ਹੈ ਲੋਕਾਂ ਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਵੀ ਯਾਦ ਨੇ, ਪਰ ਤਰੀਕਾ ਅਲੱਗ ਆ।
ਬਿਲਕੁਲ।
ਇੱਕ ਅੱਗੇ ਸਿਰ ਝੁਕਦਾ ਸਵੇਰੇ ਉੱਠ ਕੇ ਬਾਣੀਆਂ ਸਿਰ ਨਿਮਦਾ ਅਤੇ ਦੂਜੇ ਨੂੰ ਯਾਦ ਗਾਲ ਕੱਢ ਕੇ ਕੀਤਾ ਜਾਂਦਾ।
ਜੀ। ਬਿਲਕੁਲ, ਜਦੋਂ ਕੋਈ ਹਾਂ।
ਅੱਤਿਆਚਾਰ ਦਿਲ ਦੇ ਵਿੱਚੋਂ ਜਦੋਂ ਉਹਦਾ ਨਾਂ ਲਓਗੇ, ਕੋਈ ਸਿੰਪਥੀ ਕੁਛ ਵੀ ਤੁਹਾਡੇ ਕੋਈ ਮਾਣ ਨਾ ਸਤਿਕਾਰ ਉਸ ਪ੍ਰਤੀ ਨਹੀਂ ਆਊਗਾ, ਦੂਜੇ ਪਾਸੇ ਆਊਗਾ।
ਹੂੰ।
ਇਹ ਹਮੇਸ਼ਾ ਸੱਚਾਈ 'ਤੇ ਇਹ ਬੇਸ਼ੱਕ ਆ ਵੀ ਕੁਛ ਸਮਾਂ ਆਵੇ ਇੱਦਾਂ ਦਾ ਆਊਗਾ, ਪਰ ਸੱਚਾਈ ਮਰੂਗੀ ਨਹੀਂ ਕਦੇ ਜ਼ਿੰਦਗੀ 'ਚ।
ਬਿਲਕੁਲ। ਜੀ। harjit harman ਨੂੰ ਅੱਜ ਦੇਖਿਆ ਜਾਂਦਾ ਕਈ ਵਾਰੀ ਕਿ ਪੱਗ ਬੰਨੀ ਹੁੰਦੀ ਆ, ਪੱਗ ਦੇ ਵਿੱਚ ਵੀ ਸੋਹਣਾ ਓਨਾ ਹੀ ਲੱਗਦਾ ਤੇ ਮੈਂ ਕਹਿੰਦਾ ਪੱਗ ਦੇ ਵਿੱਚ ਹੋਰ ਜ਼ਿਆਦਾ ਸੋਹਣੇ ਲੱਗਦੇ ਆ ਜੀ।
ਜ਼ਿਆਦਾ ਜੀ ਭਾਜੀ ਮੈਨੂੰ ਨਹੀਂ ਭਾਜੀ, ਮੈਂ ਸ਼ੁਰੂ ਦੇ ਵਿੱਚ ਪੱਗੇ ਬੰਨ੍ਹਦਾ ਸੀਗਾ ਅਤੇ ਫਿਰ ਮੈਂ ਜਦੋਂ ਰੋਡਾ ਗਾਣਿਆਂ ਦੇ ਵਿੱਚ ਆਉਣ ਲੱਗਿਆ, ਮੇਰਾ ਦਿਲ ਕੀਤਾ ਕਿ ਮੈਂ ਪੱਗ ਬੰਨ੍ਹ ਕੇ ਆਵਾਂ, ਉਹ ਵੀ ਐਕਸੈਪਟ ਕੀਤਾ ਮੈਨੂੰ।
ਤੇ ਪੱਗ ਸ਼ੌਂਕ ਨਾਲ ਬੰਨ੍ਹਦੇ ਹੋ ਭਾਜੀ ਜਾਂ ਡਿਮਾਂਡ ਦੇ ਅਨੁਸਾਰ? ਹੂੰ। ਜੀ।
ਅਤੇ ਫਿਰ ਕਿਉਂਕਿ ਆਰਟਿਸਟ ਇੱਦਾਂ ਦਾ ਹੁੰਦਾ ਕਿ ਇੱਕ ਚੀਜ਼ ਨਾਲ ਬੰਨ੍ਹ ਕੇ ਨਹੀਂ ਚੱਲਿਆ ਜਾਂਦਾ, ਜੇ ਕਿੱਦਾਂ ਦਾ ਵੀ ਗਾਣੇ ਦੇ ਵਿੱਚ ਰੋਲ ਹੋ ਜਾਂਦਾ।
ਜੀ।
ਸੋ ਇਸ ਕਰਕੇ ਮੈਨੂੰ ਮੇਰੇ ਕਹਿਣ ਵਾਲੇ ਚਾਹੁਣ ਵਾਲੇ ਵੀ ਕਹਿੰਦੇ ਕਿ ਤੂੰ ਪੱਗੇ ਬੰਨ੍ਹਿਆ ਕਰ, ਅਤੇ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦਾ ਪੱਗ ਬੰਨ੍ਹਦਾ।
ਹੂੰ।
ਅਤੇ ਮੈਂ ਇੱਦਾਂ ਵੀ ਕਦੇ ਕਦੇ ਮੂਡ ਬਣਦਾ ਕਿ ਇੱਦਾਂ ਵੀ ਇੱਕ ਦੋਏ ਪਹਿਚਾਣਾਂ ਜਿਹੜੀਆਂ ਮੇਰੀਆਂ ਬਣੀਆਂ ਰਹਿਣ, ਨਹੀਂ ਬੰਦੇ ਦੀ ਇੱਕ ਪਹਿਚਾਣ ਬਣ ਜਾਂਦੀ ਹੈ।
ਜੀ।
ਅਤੇ ਕਦੇ ਕਦੇ ਮੈਂ ਫਿਰ ਇੱਦਾਂ ਵੀ ਆ ਜਾਂਦਾ।
ਨਹੀਂ, ਪਰ ਉਹੀ ਗੱਲ ਆ ਨਾ, ਇਹ ਗੱਲ ਵੀ ਕਹਿ ਲਓ ਵੀ ਖੁਸ਼ਕਿਸਮਤੀ ਵੀ ਆ ਵੀ ਲੋਕਾਂ ਨੇ ਦੋਨਾਂ ਪਹਿਚਾਣਾਂ ਨੂੰ ਐਕਸੈਪਟ ਕਰ ਲਿਆ।
ਜੀ ਭਾਈ, ਦੋਨਾਂ 'ਚ ਮੈਨੂੰ ਪਿਆਰ ਦਿੱਤਾ ਜੀ।
ਨਹੀਂ ਬੰਦਾ ਡਰ ਹੀ ਜਾਂਦਾ ਯਾਰ ਕਿਤੇ ਮੈਨੂੰ ਹੋਰ ਤਰ੍ਹਾਂ, ਹੈ ਨਾ ਜੀ।
ਹਾਂ, ਇਹ ਪ੍ਰੋਬਲਮ ਆ ਜਾਂਦੀ ਹੈ ਬਿਲਕੁਲ।
ਤੇ ਫਿਰ ਸਟੇਜ ਤੇ ਕਿਵੇਂ ਕੰਫਰਟੇਬਲ ਕਿਵੇਂ ਫੀਲ ਕਰਦੇ ਹੋ?
ਮੈਂ ਭਾਜੀ ਪੱਗ ਬੰਨ੍ਹ ਕੇ ਮੈਨੂੰ ਚੰਗਾ ਲੱਗਦਾ ਵੈਸੇ ਤਾਂ ਪਰਫੋਰਮ ਕਰਨਾ, ਮੈਨੂੰ ਆਪਦੇ ਆਪ ਨੂੰ ਵੀ ਚੰਗਾ ਲੱਗਦਾ। ਕਈ ਵਾਰ ਟਾਈਮ ਨਹੀਂ ਹੁੰਦਾ ਅਤੇ ਫਿਰ ਮੈਂ ਇੱਦਾਂ ਵੀ ਪਰਫੋਰਮ ਕਰਦਾ।
ਹੂੰ। ਜੀ।
ਬਾਕੀ ਪਹਿਰਾਵੇ ਦੀ ਗੱਲ ਹੋਰ ਰਹੀ, ਅੱਗੇ punjabi ਗਾਇਕ ਦਾ ਜਿਹੜਾ ਪਹਿਰਾਵਾ ਕੁੜਤਾ ਚਾਦਰਾ ਪਹਿਚਾਣਿਆ ਜਾਂਦਾ। ਮੇਰੇ ਯਾਦ ਆ ਸੀ ਜਦੋਂ ਗਾਉਣਾ ਸ਼ੁਰੂ ਕੀਤਾ, ਕਦੇ ਪ੍ਰੋਗਰਾਮ ਲਾਉਣਾ, ਇੱਕ ਚਾਦਰਾ ਜ਼ਰੂਰ ਰੱਖਣਾ ਵੀ ਕੋਈ ਬੰਦਾ ਮਿਲ ਨਾ ਜਾਵੇ, ਕਿਉਂਕਿ ਕਈ ਵਾਰੀ ਅਸੀਂ ਕਿਹਾ ਵੀ ਚੱਲ ਇੱਦਾਂ ਹੀ ਪਾ ਕੇ ਜੈਕਟਾਂ ਸ਼ੈਕਟਾਂ ਜਾਂ ਅਸੀਂ ਗਾਉਣਾ ਸ਼ੁਰੂ ਕੀਤਾ ਅਤੇ ਉਹ ਬੰਦਿਆਂ ਨੇ ਆ ਕੇ ਸਾਨੂੰ ਕਹਿਣਾ ਕਿ ਬਾਈ ਜੀ ਜੇ ਚਾਦਰਾ ਤਾਂ ਉਹ ਪਾ ਕੇ ਆਓ।
ਜੀ। <laughs> ਜੀ।
ਅਸੀਂ ਉਹ ਫਿਰ ਦੇਖ ਲਓ ਤੁਸੀਂ ਇੱਕ ਦੋ ਗਾਣੇ ਗਾ ਕੇ ਜਦੋਂ ਟਾਈਮ ਮਿਲਦਾ ਚੇਂਜ ਕਰਕੇ ਚਾਦਰਾ ਪਾ ਕੇ ਆਉਂਦੇ ਰਹੇ।
ਬਿਲਕੁਲ।
ਪਰ ਹੁਣ ਵਕਤ ਪਤਾ ਨਹੀਂ ਕਿੱਦਾਂ ਦਾ, ਹੁਣ ਕੁਛ ਮਰਜ਼ੀ ਪਾਓ। ਹੁਣ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਚਾਦਰੇ ਵਾਲੇ ਨੂੰ ਬੇਵਕੂਫ ਸਮਝਦੇ ਨੇ, ਬੈਕਵਰਡ ਕਹਿੰਦੇ ਨੇ।
ਹਾਂਜੀ। ਹਾਲੇ ਜੇ ਵਿਦੇਸ਼ ਦੇ ਵਿੱਚ ਆਪਾਂ ਆਪਣੇ ਪਹਿਰਾਵੇ ਜਾਈਏ, ਉੱਥੇ ਲੋਕ ਇੱਜ਼ਤ ਕਰਦੇ।
ਹਾਂਜੀ ਭਾਈ ਬਿਲਕੁਲ ਜੀ, ਉੱਥੇ ਪਤਾ ਨਹੀਂ ਕੀ ਹੈ, ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧਾ।
<laughs> ਸਹੀ ਗੱਲ ਹੈ ਜੀ।
ਆਪਣੇ ਤੋਂ ਸਾਡਾ punjabi ਸੱਭਿਆਚਾਰ ਦੂਰ ਹੁੰਦਾ ਜਾਂਦਾ। ਜਦੋਂ ਬਾਹਰ ਜਾਂਦੇ ਹਾਂ ਅਸੀਂ ਟੌਰਾਂ ਛੱਡ ਕੇ ਗਾਈਦਾ ਤਾਂ ਲੋਕ ਐਪਰੀਸ਼ੀਏਟ ਕਰਦੇ ਨੇ, ਪਿਆਰ ਦਿੰਦੇ ਨੇ, ਉਸੇ ਪਹਿਰਾਵੇ ਨੂੰ ਕਹਿਣਗੇ ਬਾਈ ਜੀ ਗੁੱਡ ਹੈ, ਕਿਉਂਕਿ ਉੱਥੇ ਦੀਆਂ ਫਟੀਆਂ ਹੋਈਆਂ ਜੀਨਾਂ ਤਾਂ ਉਹਨਾਂ ਕੋਲੋਂ ਆਪਣੇ ਕੋਲ ਆਈਆਂ ਨੇ।
ਹੂੰ। ਬਿਲਕੁਲ।
ਉੱਥੋਂ ਦੇ ਲੋਕ ਘਰ ਘਰ 'ਚ ਨੌਜਵਾਨ ਢੋਲ ਵਜਾਉਂਦੇ ਨੇ, ਗਿੱਧਾ। ਇੱਥੋਂ ਦੀਆਂ ਮੁਟਿਆਰਾਂ ਮੇਰਾ ਖਿਆਲ ਓਨਾ ਨਹੀਂ ਜਾਣਦੀਆਂ ਹੋਣੀਆਂ ਬੋਲੀਆਂ ਜਿੰਨਾ ਫੋਰਨ ਦੀਆਂ ਜਾਣਦੀਆਂ ਨੇ, ਕਿਉਂਕਿ ਉਹ ਆਪਣੇ ਸੱਭਿਆਚਾਰ ਤੋਂ ਦੂਰ ਹੋ ਕੇ ਉਹਨੂੰ ਫੇਰ ਅਪਣਾ ਰਹੀਆਂ ਨੇ।
ਹੂੰ।
ਆਪਾਂ ਕੋਲੇ ਬੈਠ ਕੇ ਉਹਨੂੰ ਸੰਭਾਲਣ 'ਚ ਮਤਲਬ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰਦੇ ਆ, ਪਤਾ ਨਹੀਂ ਕਿਉਂ ਇੱਦਾਂ ਦਾ ਹੁੰਦਾ ਹੈ।
ਜੀ। ਇਹ ਮਾਹੌਲ ਕਿੱਥੋਂ ਆ ਗਿਆ? ਆਪਾਂ ਪੰਜਾਬ 'ਚ ਬੈਠੇ ਹਾਂ, ਆਪਣੇ ਕੋਲ ਹਰ ਉਹ ਚੀਜ਼ ਜਿਹੜੀ ਆ ਉਹ ਮੌਜੂਦ ਹੈ। ਸੱਭਿਆਚਾਰ ਦੇ ਨਾਲ ਜੁੜਨ ਦਾ ਆਪਾਂ ਨੂੰ ਵਸੀਲਾ ਜਿਹੜਾ ਕੋਈ ਕਹਿ ਲਓ ਵੀ ਅਲੱਗ ਤੌਰ 'ਤੇ ਵਰਤਣ ਦੀ ਲੋੜ ਨਹੀਂ ਹੈਗੀ।
ਜੀ ਭਾਜੀ, ਜੀ ਭਾਜੀ,
ਆਪਣੇ ਕੋਲ ਖੂਹ ਵੀ ਹੈਗੇ ਨੇ ਜੇ ਆਪਾਂ ਨੇ ਬੱਚਿਆਂ ਨੂੰ ਉਹਨਾਂ ਬਾਰੇ ਦੱਸਣਾ, ਆਪਣੇ ਕੋਲ ਚਰਖੇ ਵੀ ਸਾਂਭੇ ਹੋਏ ਨੇ, ਪਰ ਉਹ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਘਰ 'ਚ ਲੈ ਕੇ ਆਉਣਾ ਕਿ ਨਹੀਂ ਆਉਣਾ।
ਜੀ ਭਾਜੀ,
ਫਿਰ ਵੀ ਆਪਣੇ ਬੱਚੇ ਜਿਹੜੇ ਨੇ ਉਹ ਪਿੱਛੇ ਰਹੀ ਜਾ ਰਹੇ ਨੇ ਅਤੇ ਵਿਦੇਸ਼ ਦੇ ਵਿੱਚ ਜਿਹੜੇ ਪੰਜਾਬੀ ਰਹਿੰਦੇ ਨੇ ਉਹ ਇਹਨੂੰ ਨਾਲ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ।
ਨਾਲ ਲੈ ਕੇ ਚੱਲ। ਭਾਈ ਬਾਹਰਲੇ ਲੋਕ ਸਿਆਣੇ ਬਹੁਤ ਆ, ਆਪਣੀ ਤੇ TV 'ਤੇ ਗਾਣਾ ਸੁਣ ਕੇ ਜੇ ਬੁਲਟ ਦਾ ਆ ਗਿਆ ਤਾਂ ਬੁਲਟ ਲੈ ਲੈਣਗੇ ਸਾਰੇ, ਜੇ ਕਿਸੇ ਗੱਡੀ ਦੀ ਗੱਲ ਚੱਲ ਪਈ ਤਾਂ ਗੱਡੀ ਉਹੀ ਲੈਣੀ ਹੈ, ਜੇ ਕੁੜਤੇ ਪਜਾਮੇ ਦੀ ਗੱਲ ਚੱਲ ਪਈ ਪਤੰਦਰਾਂ ਨੇ ਜੀਨਾਂ ਲਾ ਕੇ ਕੁੜਤਾ ਪਜਾਮਾ ਪਾਉਣਾ ਸ਼ੁਰੂ ਕਰਦਾ, ਜੇ ਕਿਤੇ ਫਲਾਣੀ ਕਿਸੇ ਐਡੀਡਾਸ ਦੀ ਚੱਲ ਪਈ ਜਾਂ ਪਤਾ ਨਹੀਂ ਲਿਸ਼ਾਟੋ ਯਾਰਾ ਕਿਆ ਕਿਆ ਉਹਦੀ ਚੱਲ ਪਈ ਫਿਰ ਉਹ ਪਾਉਣਾ ਸ਼ੁਰੂ ਕਰਦਾ, ਕਿਉਂਕਿ ਬੰਦੇ ਨੂੰ ਇਹ TV ਤੋਂ ਬਹੁਤ ਪ੍ਰਭਾਵਿਤ ਹੈ ਆਪਣੀ ਜਨਤਾ।
ਹੂੰ। ਹਾਂਜੀ। ਹੂੰ। <laughs> ਸਹੀ ਗੱਲ ਹੈ। ਜੋ ਕੋਈ ਸਹੀ ਗੱਲ ਹੈ ਜੀ। ਹੂੰ।
ਮੈਂ ਸਾਰੇ ਭਰਾਵਾਂ ਨੂੰ ਕਹਿੰਦਾ ਹੁੰਦਾ TV ਦੇਖਣ ਵਾਲਿਆਂ ਨੂੰ ਕਿ ਗਾਣਾ ਸ਼ੂਟ ਕਰਨਾ, ਮੈਂ ਤਾਂ ਫੋਰਨ 'ਚ ਜਾ ਕੇ ਕਰਿਆ ਆ, ਸੁੱਖ ਹੈ ਪਰਮਾਤਮਾ ਦੀ, ਤੁਸੀਂ ਮੇਰੇ ਗਾਣੇ ਸੁਣਦੇ ਹੋ, ਮੈਂ ਥੋੜ੍ਹੇ ਬਹੁਤੇ ਪੈਸੇ ਉਹਨਾਂ ਤੋਂ ਲੈ ਲਏ ਕਿ ਭਾਜੀ ਇਸ ਦਾ ਗਾਣਾ ਉੱਥੇ ਕਰਨਾ, ਉਹ ਕਹਿੰਦੇ ਕਰਿਆ, ਇਹ ਤੁਹਾਡੇ ਗੀਤ ਚੱਲਦੇ ਨੇ ਤਾਂ ਪਿਆਰ ਮਿਲਦਾ, ਅਤੇ ਲੋੜ ਪਵੇ ਤਾਂ ਹੈਲੀਕਾਪਟਰ ਵੀ ਮਿਲ ਜਾਂਦਾ, ਪਰ ਸਾਡੇ ਕੋਲ ਓਰੀਜਨਲ ਅਤੇ ਅਸਲੀ ਜ਼ਿੰਦਗੀ 'ਚ ਕੋਈ ਹੈਲੀਕਾਪਟਰ ਨਹੀਂ।
ਜੀ। ਜੀ।
ਮੈਂ ਤਾਂ ਗਾਣੇ ਨੂੰ ਦੇਖ ਕੇ ਪ੍ਰਭਾਵਿਤ ਹੋਣਾ, ਉਹਨੂੰ ਮਨੋਰੰਜਨ ਦੇ ਰੂਪ 'ਚ ਦੇਖ ਸਕਦੇ ਹੋ, ਉਹ ਤੋਂ ਪ੍ਰਭਾਵਿਤ ਨਾ ਹੋਇਆ ਕਰੋ।
ਬਿਲਕੁਲ।
ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਗਾਣੇ TV ਹੈ ਇੱਕ ਬਣਾਉਟੀ ਚੀਜ਼ ਹੈ, ਹਰ ਇੱਕ ਇਹਦੀ ਸਟੋਰੀ, ਹਰ ਇੱਕ ਐਪੀਸੋਡ, ਹਰ ਇੱਕ ਗਾਣਾ ਇਹ ਫੇਕ ਹੀ ਹੁੰਦਾ, ਤੁਹਾਡੀ ਜ਼ਿੰਦਗੀ ਨਾਲ ਕਿਤੇ ਕਿਤੇ ਤਾਲੁਕਾਤ ਰੱਖਦਾ ਜਿੱਥੇ ਹੋਵੇ, ਪਰ ਇਹ ਚੀਜ਼ਾਂ ਨੂੰ ਇੰਜੋਏ ਕਰਿਆ ਕਰੋ, ਨਾ ਕਿ ਆਪਣੀ ਜੀਵਨ 'ਚ ਅਪਣਾਉਣ ਦੀ ਕੋਸ਼ਿਸ਼।
ਜੀ। ਬਿਲਕੁਲ। ਤੁਸੀਂ ਇੱਕ ਉਦਾਹਰਣ ਵਜੋਂ ਤੁਸੀਂ ਖੁਦ ਕਿਹਾ ਨਾ ਕਿ ਮੇਰੇ ਗਾਣੇ ਬੜੇ ਥੋੜ੍ਹੇ ਆਏ ਨੇ, ਮੈਨੂੰ 14-15 ਸਾਲ ਗਏ, ਪਰ ਉਹ ਗੀਤਾਂ ਦੇ ਵਿੱਚ ਨੁਕਸ ਜਿਹੜਾ ਜਾਂ ਕਹਿ ਲਓ ਕਿ ਸੱਭਿਆਚਾਰ ਨੂੰ ਹੇਠਾਂ ਲਿਜਾਣ ਵਾਲੀ ਗੱਲ ਕਿਤੇ ਨਹੀਂ ਲੱਭਦੀ, ਉੱਤੇ ਚੱਕਣ ਵਾਲੀਆਂ ਗੱਲਾਂ ਜਿਹੜੀਆਂ ਨੇ ਉਹੀ ਸਾਨੂੰ ਲੱਗਦੀਆਂ ਨੇ।
ਜੀ ਭਾਜੀ,
ਅਤੇ ਉਹ ਆਵਾਜ਼ ਜਿਹੜੀ ਆ ਹਰਜੀਤ ਹਰਮਨ ਦੀ, ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਇਸੇ ਤਰ੍ਹਾਂ ਵਾਸ ਕਰੇ, ਲੋਕਾਂ ਦੇ ਵਿੱਚ ਹਰਜੀਤ ਹਰਮਨ ਜਿਹੜਾ ਉਹ ਹੋਰ ਹਰਮਨ ਪਿਆਰਾ ਹੋਵੇ।
ਜੀ
ਇਸੇ ਆਸ ਦੇ ਨਾਲ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ Channel Punjab ਦੇ ਸਟੂਡੀਓ ਦੇ ਵਿੱਚ ਆਏ, ਸੋ ਬਹੁਤ ਬਹੁਤ ਸ਼ੁਕਰੀਆ ਜੀ।
ਮੇਰੇ ਵੱਲੋਂ ਵੀ Channel Punjab ਦੀ ਸਮੁੱਚੀ ਟੀਮ ਦਾ, ਗਰੇਵਾਲ ਸਾਹਿਬ ਤੁਹਾਡਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Channel Punjab, ਸ਼ਾਨ ਪੰਜਾਬ ਦੀ।